ਲਓ ਜੀ, ਪਾਲੇ ਹੁਣੇ ਜੂਸ ਪਿਲਾ ਤਾ ਸਾਨੂੰ ਤੁਰੇ ਆ। ਹਰਦੀਪ ਨੇ ਦੇਖੋ ਅੱਜ ਕਿੱਦਾਂ ਬੰਨਿਆ ਰਮਾਲ, ਡਰਾਈਵਰੀ ਗੱਭਰੂ ਗਏ। ਹੋਏ ਹੋਏ, ਇੱਧਰ ਗਲੀਆਂ 'ਚ ਵੜਨ ਦਾ ਕੋਈ ਫਾਇਦਾ ਹੀ ਨਹੀਂ ਹਰਦੀਪ, ਉਦਾਂ ਮੈਂ ਲਾਇਆ ਹਿਸਾਬ ਕਿਤਾਬ। ਕੀ ਕਹਿੰਦੇ ਮੇਰੇ ਵੀਰਾ, ਚੰਨੇ ਦਾ ਹਾਊਸ ਵੀ ਆ ਗਿਆ, ਇੱਧਰ ਯੋਧਾ ਵੀ ਆ ਗਿਆ।
ਮੁੰਨੀ ਬਦਾਮ ਹੋਈ ਡਾਰਲਿੰਗ ਤੇਰੇ।
ਪੰਦਰਾਂ ਨੇ ਇੱਕ ਉਹ।
ਲਾ ਦੀ ਡਿੱਗੀ ਅੱਧੀ ਕਰ ਲਈ ਆ ਮੈਂ ਤਾਂ ਖਰਗਾ ਚੰਨੀ ਆ ਗਈ। ਲਓ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਮਾਰਨਿੰਗ ਮਾਰਨਿੰਗ ਹੋ ਗਈ ਹੈ ਜੀ, ਉੱਠ ਗਏ ਆ। ਆ ਲਓ ਜੀ ਵਿਊ। ਪਾਲਾ ਜੀ ਪਹੁੰਚ ਗਏ ਆ ਜਿਮ ਨੂੰ ਸਵੇਰੇ ਸਵੇਰੇ, ਕਿੱਟਾਂ ਕੁੱਟਾਂ ਚੱਕੀਆਂ ਆ। ਹਾਂਜੀ ਬਾਲਾ ਜੀ, ਆ ਗਏ ਤੁਸੀਂ?
ਓ ਨਹੀਂ ਵੀ ਆਪਾਂ
ਫੇਰ ਰੈਗੂਲਰ ਰੂਟੀਨ ਹੋ ਗਈ ਸ਼ੁਰੂ।
ਹਾਂ ਰੈਗੂਲਰ ਕਿੱਥੇ, ਅੱਜ ਜਾਣਾ ਵਾ, ਕੱਲ ਨੂੰ ਜਾਣਾ, ਐਤਵਾਰ ਦੀ ਫੇਰ ਛੁੱਟੀ।
ਓਏ ਹੋਏ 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 ਹੋਏ।
ਯਾਰ ਐਤਵਾਰ ਦੀ ਵੀ ਛੁੱਟੀ ਹੋਣੀ ਨਹੀਂ ਚਾਹੀਦੀ।
ਐਤਵਾਰ ਅੱਜ ਮੰਮਾ ਸ਼ਨੀਵਾਰ ਆ, ਫੇਰ ਕੱਲ ਨੂੰ ਕਿੱਦਾਂ ਛੁੱਟੀ ਸ਼ਨੀਵਾਰ ਦੀ?
ਨਹੀਂ, ਸ਼ੁੱਕਰਵਾਰ ਆ ਯਾਰ, ਕੱਲ ਨੂੰ ਜਾਣਾ ਵਾ, ਪਰਸੋਂ ਦੀ ਛੁੱਟੀ ਇਦਾਂ ਕਹਿੰਦਾ ਮੈਂ।
ਹਾਂ ਲਓ ਜੀ, ਮਾਰਨਿੰਗ ਮਾਰਨਿੰਗ ਹੋ ਗਈ ਆ ਜੀ, ਉੱਠ ਉੱਠ ਕੇ ਆ ਗਏ ਆ ਹੁਣ ਫੇਰ।
ਥੋੜਾ ਐਤਵਾਰ ਨੂੰ ਵੀ ਛੁੱਟੀ ਨਹੀਂ ਹੋਣੀ ਚਾਹੀਦੀ।
ਤੇ ਜਿਮ ਲਾਉਣ ਨੂੰ ਦਿਲ ਤਾਂ ਅੱਜ ਕਰਦਾ ਸੀ, ਪਰ
ਕਰਦਾ ਨਹੀਂ, ਪਰ ਰਹਿਣ ਦਾ ਮੈਂ।
ਨਹੀਂ ਨਹੀਂ, ਲਾਉਣੀ ਹੀ ਲਾਉਣੀ ਆ ਬਾਬਿਓ।
ਹੈਲੋ,
ਉਧਰ ਨਾਨਕ ਜੀ ਦੇਖੋ ਤੁਸੀਂ,
ਤੁਰਿਆ ਹੱਲੇ ਜਾ, ਕੋਈ ਨਹੀਂ।
ਨਾਨਕ ਜੀ ਵੀ ਡੌਗੀ ਘੁਮਾ ਰਿਹਾ ਥੱਲੇ ਦੇ ਦੀ ਕੁੱਤਾ ਨਾਨਕ ਦਾ। ਹੌਲੀ ਕਰ ਲਾ, ਹੌਲੀ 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 ਹੌਲੀ।
ਓ ਨਾ ਨਾ,
ਸਤਿ ਸ੍ਰੀ ਅਕਾਲ ਜੀ ਬਾਬਿਓ। ਲਿਆ ਨਾਨਕ ਦੇਖ ਲਾ ਕਿੰਨੀ ਐਟਮ ਲਾਉਂਦਾ ਨਾ। ਇਹ ਵੀ ਆਪਣਾ ਖਾਸ ਭਰਾ ਸੀਗਾ ਜਿਹਨੂੰ ਹੁਣ ਮਿਲਿਆ, ਤੇ ਰਹਿੰਦਾ ਇਹ ਪਿੰਡ 'ਚ ਹੀ ਆ, ਪਰ ਇਹ ਪਿੰਡ 'ਚ ਤੀਂਦਾ ਨਹੀਂ ਬਾਹਲਾ,
ਸਾਰੇ ਆਪਣੇ ਵਰਗੇ ਆਈਟਮ ਹੀ ਆ। ਇਹ ਘਰੇ ਰਹਿਣਾ ਜ਼ਿਆਦਾ ਪਸੰਦ ਕਰ।
ਪਸੰਦ ਕਰਦਾ। ਹੁਣ ਆਪਣੇ ਡੌਗੀ ਨੂੰ ਘੁਮਾ ਰਿਹਾ ਸੀ। ਪਹਿਲੇ ਮੇਰਾ ਵੀਰ ਕੁਛ ਖਿਲਾ ਦਿਓ ਭਾਜੀ, ਤੁਸੀਂ ਭੁੱਖੇ ਜਿਮ ਨੂੰ ਲੈ ਕੇ ਜਾਈ ਜਾਂਦੇ ਆ।
ਭਾਜੀ ਖਾਣ ਵਾਲਾ ਸਾਰਾ ਕੁਝ ਪਿੱਛੇ ਰਹਿ ਗਿਆ। ਇੱਥੇ ਤਾਂ ਹੁਣ ਖਾਲੀ ਬਸ ਟੀਵੀ ਟਾਵੀ ਵਾਲੀਆਂ ਦੁਕਾਨਾਂ ਰਹਿ ਗਈਆਂ।
ਟੀਵੀ ਵਾਲੇ ਨਾ ਜ਼ਿਆਦਾ ਕਹੀ ਯਾਰ ਮੈਨੂੰ ਜੂਸ ਪਿਲਾ ਦੇ ਬਾਬੇ, ਸੇ ਸੂ ਖਿਲਾ ਦੇ, ਕੁਛ ਖਿਲਾਇਆ ਹੀ ਨਹੀਂ ਤੇ
ਜੂਸ ਤੈਨੂੰ ਪਿਲਾ ਦਿੰਦਾ ਮੈਂ, ਜੂਸ ਵਾਲੀ ਸੈਟਿੰਗ ਮੈਂ ਇੱਥੇ ਕਰ ਸਕਦਾ ਵਾਂ।
ਜੂਸ ਕਿੱਥੇ ਕਿੱਦਾਂ?
ਉਹ ਅੱਗੇ ਹੈਗਾ ਇੱਕ ਜੂਸ ਵਾਲਾ, ਉਹ ਵਧੀਆ ਬਣਾਉਂਦਾ ਵਾ।
ਉਹ ਸਹੀ ਆ। ਲੈ ਬਈ ਬਾਬੇ ਦੇਖ ਲਾ, ਆ ਵੀ ਟਾਈਮ ਕਿੰਨਾ ਵਧੀਆ ਨਾ ਜਦੋਂ ਸਕੂਲੇ ਜਾਂਦੇ ਹੁੰਦੇ ਸਾਰੇ ਦੇਖ ਆ ਦਿੰਦੇ ਆ।
ਉਹ ਇਹ ਵੀ ਤਾਂ ਟਾਈਮ ਵਧੀਆ ਸੀਗਾ
ਸਰਕਾਰੀ ਸਕੂਲ ਆ ਗਿਆ ਨਵੇਂ ਸ਼ਹਿਰ ਦਾ।
ਯਾਰ, ਸਵੇਰ ਨੂੰ ਟਾਈਮ ਨਾਲ ਆਵੇ
ਲੈ ਉਹ ਮੰਮਾ ਪ੍ਰੇਅਰ ਹੋਣ ਲੱਗੀ ਹੋਆ, ਪ੍ਰੇਅਰ ਕਿਆ ਹੁੰਦੀ ਆ?
ਯਾਰ, ਸਵੇਰ ਨੂੰ ਟਾਈਮ ਨਾਲ ਉੱਠ ਕੇ ਜਾਣਾ, ਠੀਕ ਆ, ਟਾਈਮ ਨਾਲ ਘਰ ਨੂੰ ਆਉਣਾ।
ਹੂੰ
ਹੁਣ ਦੇਖ ਲਓ, ਪਤਾ ਨਹੀਂ ਕਦੋਂ ਉੱਠਣਾ ਵਾ, ਕਦੋਂ ਘਰ ਨੂੰ ਜਾਣਾ ਵਾ।
ਵਾਹ, ਹੋਰ ਕਿਆ, ਟਾਈਮ ਨਾਲ।
ਕਦੋਂ ਸੋਣਾ ਆ, ਕਦੋਂ ਕੀ ਕੰਮ ਆ ਗਿਆ, ਕਦੋਂ ਕੀ ਆ ਗਿਆ।
ਨਾਲੇ ਡਰ ਹੁੰਦਾ ਜੀ, ਆਪਾਂ ਬਹਾਨਾ ਮਾਰ ਲੈਣਾ ਇਦਣ ਕਿਤੇ ਮਾਮਾ ਦੂਜਾ ਹੋਇਆ, ਕਿਤੇ ਟੈਸਟ ਟੂਸਟ ਹੋਇਆ, ਬਾਹਲਾ ਪਤਾ ਵੱਜਣੀ ਆ, ਬਹਾਨਾ ਮਾਰ ਕੇ ਮੈਂ ਛੁੱਟੀ ਕਰ ਲੈਂਦਾ ਜੀ।
ਹਾਂ,
ਉਹ ਬਹਾਨਾ ਮਾਰਦਾ ਫੋਨ ਤਾਂ ਘਰੇ ਰਹੀਦਾ ਵਾ, ਹੁਣ ਡਰ ਕਾਹਦਾ ਵਾ?
ਬਹਾਨੇ ਮਾਰਨੇ ਬਾਬੇ, ਸਕੂਲ ਨੂੰ ਲੇਟ ਜਾਣਾ ਤਾਂ ਡਰ ਪਏ ਬਾਬੇ, ਲੇਟ ਪਹੁੰਚਣਾ।
ਹੋਰ ਕਿਆ।
ਅੱਗੇ ਸਾਡੇ ਇੱਥੇ ਦਰਸ਼ ਸਕੂਲੇ ਪਤਾ ਕਿੱਦਾਂ ਹੋਣੀ ਬਾਬੇ, ਨੌ ਵਜੇ ਜਿਹੜੇ ਤਾਂ ਆ ਗਏ ਪ੍ਰੇਅਰ ਸ਼ੁਰੂ ਹੋ ਜਾਣੀ ਆ, ਜਿਹੜੇ ਲੇਟ ਹੋ ਗਏ ਨਾ ਨੌ ਤੋਂ ਬਾਅਦ ਉਹ ਵੱਖਰੀ ਲਾਈਨ ਲੱਗਣ ਲੱਗ ਪੈਂਦੀ ਸੀ ਪਿੱਛੇ, ਬਾਕੀਆਂ ਨੇ ਪ੍ਰੇਅਰ ਕਰਨੀ, ਉਹ ਲਾਈਨ ਵੱਖਰੀ ਲੱਗ ਜਾਣੀ।
ਹੂੰ ਤੇ ਉਹਨਾਂ ਦੀ ਲਾਈਨ ਬਣਦੀ ਵੀ ਹੋਣੀ ਆ
ਬਸ ਫਿਰ ਜਦੋਂ ਲਾਈਨ ਬਣ ਗਈ ਨਾ, ਜਿਹੜੇ ਲੇਟ ਆਏ ਆ ਪਹਿਲਾਂ ਪੁੱਛਣਾ ਕੀ ਉਹ ਲੇਟ ਆਏ, ਜੇ ਤਾਂ ਕੋਈ ਵਧੀਆ ਹੋਇਆ ਬਹਾਨਾ ਫੇਰ ਤਾਂ ਗੱਲ ਬਣ ਜਾਂਦੀ ਸੀ, ਜੇ ਫੇਰ ਨਾ ਹੋਇਆ ਫੇਰ ਕਹਿਣਾ ਜਾਂ ਵਾਪਸ ਚੱਲ ਜਾਓ ਜਾਂ ਫੇਰ ਅੱਧਾ ਘੰਟਾ ਇੱਥੇ ਖੜਾ ਰਹੇ, ਫੇਰ ਬਾਅਦ ਚੋਂ ਜਾਈ ਕਲਾਸ 'ਚ।
ਰੀਜਨ। ਭਰਾਵਾ ਸ਼ੁਕਰ ਕਰ ਤੁਹਾਡੇ ਵੱਜਦੀ ਨਹੀਂ, ਸਾਡੇ ਤਾਂ ਵੱਜਦੀ ਵਾ ਹੁੰਦੀ ਸੀਗੀ ਫਿਰ।
ਬਾਜਦੀ ਤੋਂ ਇਹ ਦੇਖ ਅਸੀਂ ਹਮੇਸ਼ਾ ਅੱਧਾ ਘੰਟਾ ਲੇਟ ਹੀ ਵੜਦੇ ਸੀ। ਮੈਂ ਸਰ ਕਹਿੰਦਾ ਹੁੰਦਾ ਸੀ ਤਾਂ ਰੋਜ਼ੇ ਲੇਟ ਆਉਣੇ ਆ, ਕਹਿੰਦਾ ਰੋਜ਼ੇ ਕੋਈ ਨਾ ਕੋਈ ਬਹਾਨਾ ਮਾਰਦੇ ਆ, ਕਹਿੰਦਾ ਤੁਹਾਨੂੰ ਵੀ ਭੇਜਣਾ ਅੱਧਾ ਘੰਟਾ ਖੜ ਕੇ ਜਾਓ, ਰੋਜ਼ ਅੱਧਾ ਘੰਟਾ ਖੜ ਕੇ ਜਾਣਾ, ਤੇ ਸਾਡਾ ਉਹਨੇ ਟਾਈਮ ਨੂੰ ਇੰਗਲਿਸ਼ ਦਾ ਪੀਰੀਅਡ ਮਿਸ ਹੋ ਜਾਂਦਾ ਸੀ।
ਓ ਹੂੰ ਬਾ ਇਹ ਵੀ ਤਾਂ ਇੰਟੈਲੀਜੈਂਟ ਬੱਚਿਆਂ ਦੀ ਖੂਬੀ ਆ ਇੰਗਲਿਸ਼, ਹੁਣ ਤਾਂ ਹੀ ਆਪਾਂ ਨੂੰ ਬਹੁਤ ਜ਼ਿਆਦਾ ਆਉਂਦੀ ਆ ਨਾ।
ਸਾਨੂੰ ਉਦੋਂ ਪਤਾ ਸੀ ਵੀ ਇੰਗਲਿਸ਼ ਤਾਂ ਇੰਗਲਿਸ਼ ਚ ਅਸੀਂ ਲੋਹ ਲੈ ਗਏ ਹੁਣ ਥੋੜੀ।
ਹਾਂ, ਤਾਂ ਹੀ ਆਪਾਂ ਨੇ ਤਾਂ ਹੁਣ ਤੱਕ ਤਾਂ ਆਈਲੈਟ ਕਰਕੇ ਕੈਨੇਡਾ ਪਹੁੰਚੇ ਹੋਣਾ ਸੀ।
ਚੱਲ ਕੋਈ ਗੱਲ ਨਹੀਂ ਬਾਬੇ, ਕੋਈ ਗੱਲ ਨੀ।
ਬਾ ਇੱਥੋਂ ਕੇ ਮਾਰ ਖਾ ਗਏ।
ਉੱਦਾਂ ਇੰਗਲਿਸ਼ ਦੀਆਂ ਕਲਾਸਾਂ ਜਦੋਂ ਲਾ ਲੈਂਦੇ ਨਾ ਟਾਈਮ ਸਿਰ ਚੱਲ ਜਾਂਦੇ ਸੀ ਸਕੂਲੇ, ਤਾਂ ਅਸੀਂ ਚੱਲ ਜਾਣਾ ਸੀ ਹੁਣ ਨੂੰ ਬਾਹਰ ਜੀ।
ਚੱਲ ਬਾਅਦ ਚ ਪਛਤਾਇਆ ਤਾਂ ਹੁਣ ਕੀ ਪਛਤਾਇਆ।
ਪਰ ਉੱਦਾਂ ਇਦਾਂ ਆਇਲਸ ਕੀਤੀ ਵੀ ਨਹੀਂ ਅਜੇ ਆਪਾਂ,
ਹਾਂ, ਕੀਤੀ ਨਹੀਂ, ਆਪਾਂ ਨੂੰ ਪਤਾ ਹੀ ਸੀ ਹੁਣੀ ਨਹੀਂ ਕਰਤੀ ਕਾਹਦੀ ਆ।
ਜੇ ਕਰ ਲੈਂਦੇ ਇਹ ਯਾਰ। ਅੱਲਾ ਜੀ, ਅੱਛਾ ਇੱਥੇ ਬਣਾਉਣਾ ਯੂਸ।
ਲੈ ਵੀ ਇੱਥੇ ਰੱਖ ਦੇ ਇਸ ਕੇ ਮੁੰਡਿਆ, ਦੇ ਮੜਾ ਜੂਸ।
ਲਓ ਜੀ ਪਾਲੇ ਹੁਣੇ ਜੂਸ ਪਿਲਾਤਾ ਏ,
ਗੁੱਡ ਲੱਗ ਰਿਹਾ ਜੂਸ ਪੀ ਕੇ।
ਵਾਲਾ ਵਧੀਆ ਲੱਗ ਰਿਹਾ ਬਾਬੇ।
ਤੂੰ ਵੀ ਸਵੇਰੇ ਸਵੇਰੇ ਜੂਸ ਪੀਆ ਕਰੋ।
ਮੈਂ ਕਹਿੰਦਾ ਜੂਸ ਪੀ ਲਿਆ, ਹੁਣ ਆਪਾਂ ਘਰ ਨੂੰ ਚੱਲੀਏ।
ਹੂੰ ਨਹੀਂ ਨਹੀਂ, ਜੂਸ ਪੀ ਕੇ ਥੋੜੀ ਜਿਮ ਲਾ ਲਈਏ, ਹੁਣ ਐਨਰਜੀ ਜੀ ਆ ਗਈ ਆ।
ਜਿਮ ਲਾ ਕੇ ਹੀ ਜਾਣੀ ਆ ਫੇਰ ਫੇਰ ਹੁਣ ਫੇਰ ਜਿਮ ਲਾਈ ਜਾਂਦੇ ਆ।
ਲਾ ਕੇ ਜਾਣੀ ਆ ਜਿਮ। ਆਇਆ ਬਾਈ, ਜਾਣਾ ਵੀ ਥੋੜਾ ਦੂਰਲਾ ਸਫ਼ਰ ਕਰਨਾ, ਥੋੜੀ ਜਿਹੀ ਬੋਡੀ ਥੋੜੀ ਪੰਪ ਹੋਈ ਹੋਵੇ, ਪਤਾ ਲੱਗੇ ਡੋਲਾ ਬਾਹਰ ਆਉਂਦਾ।
ਆ ਇਹ ਵੀ ਗੱਲ ਆ। ਹਾਂ ਕੋਈ ਗੱਲ ਨਹੀਂ ਜੀ। ਫੇਰ ਫੇਰ ਹੁਣ ਅਸੀਂ ਜੂਸ ਜਾਸ ਪੀ ਲਿਆ, ਹੁਣ ਪੀਨੇ ਪਏ ਆ, ਤੇ ਹੁਣ ਅਸੀਂ ਜੂਸ ਪੀ ਕੇ ਜਿਮ ਲਾ ਕੇ ਫੇਰ ਮਿਲਦੇ ਆ ਤੁਹਾਨੂੰ, ਦਿਖਾਉਣੇ ਆ ਫੇਰ।
ਹੂੰ
ਆਹ ਲਓ ਜੀ, ਆਹ ਤਾਂ ਆਪਾਂ ਨਿਕਲੀ ਹੋਇਆ ਦੂਰ ਜਾ ਆ। ਲਓ ਜੀ ਜਿਮ ਜੋ ਲਾ ਕੇ ਧੁੱਪ ਸੇਕ ਰਹੇ ਆ। ਆ ਨਿਖਾਰ ਛੱਡੀ ਪਾਲਿਆ।
ਨਿਖਰਨੀ ਸੀ ਜਦ ਆਪਾਂ ਨਿਖਰੇ ਹੋ।
ਹਾਂ ਆਪਾਂ ਨਿਖਰਨਾ ਅਜੇ। ਚੱਕ ਦੇ ਚੱਕ ਦੇ ਭਾਜੀ ਕੰਮ ਨੂੰ ਮਾੜਾ ਜਿਹਾ ਖਿੱਚ ਦੇ ਭਾਜੀ ਇਹਦਾ ਕੰਮ।
ਲਓ ਵੀ ਮਿੱਤਰੋ, ਅੱਜ ਆਪਾਂ ਲਾ ਲਈ ਜਿਮ ਤਾਂ ਆਪਾਂ ਲਾ ਲਈ ਪੂਰੇ ਠੋਕ ਕੇ।
ਬਾਬੇ ਅੱਜ ਤਾਂ ਜਿਮ ਲਾ ਕੇ ਸਵਾਦੇ ਬਹੁਤ ਆਇਆ, ਬੜਾ ਵਧੀਆ ਲੱਗੀ ਹਫ਼ਤੇ ਡੇਢ ਹਫ਼ਤੇ ਬਾਅਦ
ਸਵਾਦ ਆਨੰਦ ਆਨੰਦ ਆਇਆ ਆਨੰਦ।
ਬਹੁਤ ਵਧੀਆ ਜਿਮ ਲੱਗੀ ਅੱਜ। ਹੁਣ ਹੁਣ ਬਾਬੇ ਜਿੰਨੇ ਵੀ ਸਸਤੀ ਵੀ ਸੀਗੀ ਸਾਰੀ ਲੈ ਗਈ।
ਹੁਣ ਆਪਾਂ ਕਿੱਧਰ ਨੂੰ ਜਾਣਾ? ਤੇ ਹੁਣ ਆਪਾਂ ਜਿਮ ਕਿੱਧਰ ਨੂੰ ਜਾਣਾ?
ਹੁਣ ਘਰੋਂ ਬਸ ਮਾੜਾ ਮੋਟਾ ਹੁਣ ਨਹਾਈਏ ਧੋਈਏ ਫਿਰ ਅੰਮ੍ਰਿਤਸਰ ਨੂੰ ਜਾਈਏ।
ਓ ਟੂਰ ਹੀ ਨਹੀਂ ਮੁੱਕਦੇ ਇੱਕ ਸਾਡੇ ਟੂਰ, ਫੇਰ ਤੈਨੂੰ ਪਤਾ ਹੀ ਆ ਹੈ।
ਅੱਜ ਜਿੱਦਾਂ ਮੱਥਾ ਟੇਕ ਆਈ ਅੱਜ ਮਹਾਰਾਜ ਦੇ, ਸ਼ਹੀਦਾਂ ਸਿੰਘਾਂ ਗੁਰਦੁਆਰੇ ਮੱਥਾ ਟੇਕ ਆਏ ਨਾਲੇ ਘਰ।
ਹੋਰ ਅੱਜ ਮੱਥਾ ਟੇਕ ਆਈਏ, ਬਲੌਗ ਵਾਲਿਆਂ ਨੂੰ ਵੀ ਟਿਕਾਵਾਂਗੇ ਨਹੀਂ ਤਾਂ
ਹਾਂ ਉਹਨਾਂ ਨੂੰ ਵੀ ਟਿਕਾਵਾਂਗੇ
ਜੇ ਅਸੀਂ ਉੱਥੇ ਬਲੌਗ ਬਣਾਇਆ ਤਾਂ।
ਤਾਂ।
ਹੂੰ
ਹੋਰ ਸਾਰੇ ਠੀਕ ਹੋ ਜੀ? ਆਹ ਦੇਖ ਲਾ ਕਿੱਦਾਂ ਬਾਬੇ ਰੋਡ ਅੱਜ ਖਾਲੀ ਖਾਲੀ ਜਿਹਾ ਕਾਹਤੇ ਲੱਗ ਰਿਹਾ ਯਾਰ?
ਠੀਕ ਹੋਣੇ ਆ ਯਾਰ, ਖਾਲੀ ਖਾਲੀ ਰੋਡ ਤੇ ਤੈਨੂੰ ਪਤਾ ਹੀ ਆ ਯਾਰ, ਯੂਪੀ ਖਾਲੀ ਖਾਲੀ ਤਾਂ ਰਹਿਣਾ ਹੀ ਹੈ
ਰਹਿਣਾ ਹੀ ਆ ਖਾਲੀ ਖਾਲੀ ਰੋਡ ਕਾਹਤੇ ਰਹਿਣਾ, ਇਹ ਤਾਂ ਰਹਿਣਾ ਨਹੀਂ ਨਾ ਚਾਹੀਦਾ, ਰੋਡ ਭਰਿਆ।
ਯਾਰ। ਯਾਦ ਆਪਾਂ ਆਉਣਾ, ਆਪਾਂ ਰਾਤੇ ਖਾਲੀ ਕਰਾ ਦਈਦੇ ਆ ਵੀ ਅਸੀਂ ਲੰਘਣਾ ਮੈਂ ਰਾਤਾਂ ਖਾਲੀ ਕਰ ਦੋ। ਦੇਖੋ ਤੁਹਾਨੂੰ ਦੀਦਾ ਨਹੀਂ ਨਾ, ਉਹ ਟਰੱਕ ਵਾਲੇ ਦੀ ਗਲਤੀ ਆ, ਉਹ ਰੋਡ ਤੇ ਘੁੰਮਦੇ ਨੂੰ ਪੁੱਛਾਂਗੇ ਵੀ ਜਦ ਅਸੀਂ ਲੰਘਣਾ ਤੁਸੀਂ ਕਿੱਦਾਂ ਘੁੰਮਦੇ ਆ।
ਵਾਹ ਸਹੀ ਗੱਲ।
ਆਉਣੇ ਦੱਸੋ
ਹਾਂ ਤੂੰ ਲੱਗਾ ਗੱਲਾਂ ਕਰਨਾ, ਦਿਖਾਈ ਤੂੰ ਸੜਕ ਜਾਨਾ ਸਾਰੇ ਯਾਰ ਮਾਮਾ ਗੱਲਾਂ ਤੂੰ ਕਰਦਾ ਸੀਗਾ ਉਦੋਂ।
ਆ ਲੈ ਮਾਮਾ। ਮੈਂ ਨਹੀਂ ਨਹੀਂ, ਪਰ ਮੈਂ ਤੈਨੂੰ ਦਿਖਾ ਲੈਣਾ ਜ਼ਿਆਦਾ ਪਸੰਦ ਕਰਦਾ ਵਾਂ।
ਨੋ thank thank ਨਹੀਂ ਨਹੀਂ ਸਾਰਿਆਂ ਨੂੰ ਦੇਖਣਾ, ਸਾਰੇ ਭਰਾਵਾਂ ਨੂੰ, ਆਪਾਂ ਨੂੰ ਇਦਾਂ ਦਾ ਹੈ ਨਹੀਂ ਕਿ ਮੈਂ ਵਿੱਚ ਆਵਾਂ ਜਾਂ ਕੌਣ ਆਵੇ, ਆਪਾਂ ਇਹ ਆ ਬਸ ਜੋ ਬਣਦਾ ਆਪਾਂ ਦਿਖਾਈ ਜਾਈਦਾ ਜੀ ਵੀ ਆਹ ਦੇਖ ਲਓ ਅੱਗੇ ਆ ਭਰਾ।
ਇਹਦਾ ਕਿੱਦਾਂ blog ਵਾਲੇ ਤੈਨੂੰ ਦੇਖਣਾ ਬਹੁਤ ਪਸੰਦ ਕਰਦੇ ਆ ਜਿੱਦਾਂ ਕਿੱਦਾਂ। ਉਹ ਇਹ ਤਾਂ ਹੈ, ਉਹੀ ਗੱਲ ਆ। ਪਰ ਗਾਇਸ ਜਿੱਦਾਂ ਕਿੱਦਾਂ ਵੀ ਤੁਹਾਨੂੰ ਪਤਾ ਹੀ ਆ, ਅਸੀਂ ਦੋਨੋਂ ਤਾਂ ਬਹੁਤ ਹੱਥ ਕਰਾਉਣੇ ਆ। ਅਸੀਂ ਜਿੱਦਾਂ ਬਲੌਗਾਂ 'ਚ ਹੱਥ ਕਰਾਈ ਦੀ ਤਾਂ ਅਸੀਂ ਰੀਅਲ ਲਾਈਫ 'ਚ ਵੀ ਬਹੁਤ ਹੱਥ ਕਰਾਈ ਦੀ ਆ। ਰੀਅਲ ਹੀ ਆ ਸੱਚ, ਹਾਂ ਰੀਅਲ ਲਾਈਫ ਆ, ਜੋ ਹੁੰਦਾ ਆਪਾਂ ਤੁਹਾਨੂੰ ਦਿਖਾ ਲਈ ਜਾਈਦਾ ਵਾ।
ਆਪਾਂ ਬਸ ਇਹੀ ਰੀਅਲ ਜੀ, ਸਹੀ ਗੱਲ ਆ।
ਪਰ ਤੁਸੀਂ ਦੱਸ ਦਿਆ ਕਰੋ ਸਾਡੀ ਆਦਤ ਤੁਹਾਨੂੰ ਵਧੀਆ ਲੱਗਦੀ ਆ। ਹੂੰ
ਹਾਂ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਕਿੱਦਾਂ, ਜੇ ਬੋਰ ਵੀ ਹੋ ਜਾਂਦੇ ਆ ਕੋਈ ਗੱਲ ਨਹੀਂ, ਆਪਾਂ ਉੱਦਾਂ ਆਪਣੀਆਂ ਯਾਦਾਂ ਜਿਹੀਆਂ ਕੈਚ ਕਰ ਰਹੇ ਆ ਵੀ ਜਿੱਦਾਂ ਘੁੰਮਦੇ ਫਿਰਦੇ, ਕਿਉਂਕਿ ਥੋੜਾ ਟਾਈਮ ਹੋ ਰਿਹਾ ਜੀ, ਇਹਨੇ ਵੀ ਬਾਹਰ ਚਲ ਜਾਣਾ ਆ ਜਦੋਂ ਦੇਖੋ ਮਹਾਰਾਜ ਬਣਾਉਂਦਾ, ਜੋਤੇ ਨੇ ਵੀ ਜਾਣਾ, ਚੰਨੀ ਨੇ ਵੀ, ਸਾਰਿਆਂ ਨੇ ਵੱਖ-ਵੱਖ ਹੋ ਜਾਣਾ।
ਹੂੰ ਹਾਂ ਸਾਰਿਆਂ ਨੇ ਬਾਹਰ ਚੱਲ ਜਾਣਾ ਵਾ।
ਅੱਗੇ ਅਸੀਂ ਹੁੰਦੇ ਸੀਗੇ ਪੰਦਰਾਂ ਜਣੇ ਜੀ, ਜਿਮ ਨੂੰ ਵੀ ਜਾਣਾ ਤਾਂ ਦਸ ਜਣਿਆਂ ਨੇ ਜਿਮ ਲਾਉਣੀ, ਬਾਰਾਂ ਜਣਿਆਂ ਨੇ ਇਕੱਠੇ ਹੋ ਕੇ ਨੌ ਵਜੇ ਚੱਲ ਜਾਣਾ ਉੱਠ ਕੇ ਘਰੋਂ ਤੇ ਜਿਮ ਲਾ ਕੇ ਮੁੜਨਾ ਤਿੰਨ ਚਾਰ ਵਜੇ ਜੀ ਸ਼ਾਮ ਨੂੰ, ਕਿਉਂਕਿ ਇੱਕ ਨੇ ਅੱਧੇ ਘੰਟੇ ਬਾਅਦ ਆਉਣਾ, ਪੰਦਰਾਂ ਮਿੰਟ ਆਉਣ ਬਾਅਦ ਆਉਣਾ, ਕੰਟੀਨ 'ਚ ਬੈਠ ਰਹਿਣਾ।
ਹੋਰ ਕਿਆ। ਹਾਂ
ਨੈਕਸਟ ਲੈਵਲ ਜਿਮ ਸਾਡੀ ਹੁੰਦੀ ਸ਼ਹਿਰ ਤੇ ਜੀ ਹੁਣ ਵੀ ਉਹੀ ਆ, ਉਹੀ ਰਹਿਣੀ ਆ ਜੀ।
ਹੁਣ ਵੀ ਉਹੀ ਆ ਉਦਾਂ।
ਤੇ ਇੱਕੋ ਆਪਣੇ ਹਨੀ ਭਾਜੀ ਨਾਲ ਬਹੁਤ ਪਿਆਰ ਆ ਜਿਮ ਵਾਲੇ ਨਾਲ, ਤੇ ਭਾਜੀ ਨੇ ਵੀ ਕਹਿਣਾ ਸਵੇਰ ਨੂੰ ਆਏ ਤੇ ਰੌਣਕ ਇਹਨਾਂ ਦੀ ਹੋਈ ਹੁੰਦੀ ਜਿਮ 'ਚ।
ਹੂੰ
ਹੋਰ ਵੀ ਉਦੋਂ ਬਹੁਤ ਵਿੱਚੋਂ ਅੱਧੇ ਨਿਊਜ਼ੀਲੈਂਡ ਚਲੇ ਗਏ, ਅੱਧੇ ਕੈਨੇਡਾ ਚਲੇ ਗਏ, ਅੱਧੇ ਆਸਟ੍ਰੇਲੀਆ ਚਲੇ ਗਏ, ਅੱਧੇ ਕ ਪੱਕੇ ਹੋ ਕੇ ਪੀ ਆਰ ਲੈ ਕੇ ਵੀ ਕੈਨੇਡਾ ਤੋਂ ਆ ਗਏ।
ਆ ਅਮਰੀਕਾ ਵਾਲੇ ਆ।
ਤੇ ਅਸੀਂ ਅਜੇ ਜਿਮ ਜਾਈਦਾ ਜੀ, ਹੁਣ ਤਾਂ ਯਾਨੀ ਕਿ ਅਸੀਂ ਵੀ ਘਟ ਗਏ, ਹੁਣ ਹੁਣ ਪਾਲਾ ਨਾਲ ਰਲਾਇਆ ਮੈਂ।
ਮੈਂ ਕਿਹਾ ਰਾਮ ਰਾਮ ਅਮਰੀਕਾ ਵੀ ਆ ਗਿੰਦਾ ਜੀ, ਉਹ ਵੀ ਦੱਸੋ।
ਹੂੰ ਇੱਕ ਅਮਰੀਕਾ 'ਚ ਦੋ ਨੰਬਰ 'ਚ ਸਾਡਾ, ਉਹ ਵੀ ਬੜਾ ਖਾਸ ਭਰਾ ਆ, ਉਹ ਵੀ ਜਿਮ ਦਾ ਬੜਾ, ਉਹ ਬਹੁਤ ਲੇਟ ਕਰਾਉਂਦਾ ਹੁੰਦਾ ਸੀ ਬਾਬੇ।
ਹੂੰ ਉਹ ਤਾਂ ਹੁਣ ਵੀ ਜਿਮ ਬਾਹਰ ਵੀ ਬਹੁਤ
ਇੱਕ ਮੈਂ ਹੁਣ ਪਾਲੇ ਨਾਲ ਤਾਂ ਲਾਇਆ ਜੀ, ਵੀ ਜਦੋਂ ਮੇਰਾ ਨਹੀਂ ਦਿਲ ਕਰਦਾ ਪਾਲਾ ਲੈ ਜਾਇਆ ਕਰੂਗਾ ਜਿਮ ਨੂੰ। ਇਹਨੂੰ ਮੈਂ ਫੋਨ ਕਰਦਾ ਪਾਲੇ ਜਿਮ ਚੱਲੀਏ, ਮੋਰੇ ਕਹਿੰਦਾ ਚੱਲ ਯਾਰ ਛੱਡ ਅੱਜ ਸੋਮਵਾਰ ਤੋਂ ਸ਼ੁਰੂ ਕਰਾਂਗੇ।
ਯਾਰ ਸ਼ਡਿਊਲ ਹੀ ਬਹੁਤ ਬਿਜ਼ੀ ਹੁੰਦਾ, ਕੀ ਕਰੀਏ, ਸੋਹਣਾ ਵੀ ਹੁੰਦਾ ਵਾ।
ਹੁਣ ਆਹ ਹਫ਼ਤੇ ਨੂੰ ਮੈਂ ਸੋਮਵਾਰ ਜਿਮ ਨਹੀਂ ਗਏ ਹਨਾ ਜੀ, ਮੈਂ ਇਹਨੂੰ ਬੁੱਧਵਾਰ ਫੋਨ ਕੀਤਾ, ਮੈਂ ਕਿਹਾ ਪਾਲੇ ਜਿਮ ਚੱਲੀਏ, ਮੈਨੂੰ ਕਹਿੰਦਾ ਛੱਡ ਯਾਰ ਸੋਮਵਾਰ ਚੱਲਾਂਗੇ ਮੋਲ। ਮੈਂ ਕਿਹਾ ਭਰਾਵਾ ਤਿੰਨ ਦਿਨ ਲਵਾ ਲਾ ਤੂੰ, ਕੁਝ ਤਾਂ ਲਵਾ ਲਾ।
ਇੱਦਾਂ ਕਿੱਦਾਂ ਹੈ ਜੀ?
ਹੂੰ, ਫਿਰ ਜਿੱਦਾਂ ਕਿੱਦਾਂ ਮੈਨੂੰ ਵਿਚਾਰੇ ਦਾ ਤਰਸ ਆ ਗਿਆ, ਮੈਂ ਕਿਹਾ ਯਾਰ ਅੱਜ ਜਿਮ ਲਾਈ ਆਉਣੇ ਆ।
ਅਸੀਂ ਬਲੌਗ ਤਾਂ ਸਾਨੂੰ ਕਰਦੇ ਕਹਿੰਦੇ ਸੀ ਸਾਡੇ ਵੀ ਮਿੱਤਰ ਸੱਜਣ ਵੀ ਸ਼ੁਰੂ ਕਰੀਏ, ਪਰ ਅਸੀਂ ਜੱਗੀ ਜਾਣਾ, ਕਹਿਣਾ ਕਿਆ ਯਾਰ ਬਣਾਉਣੇ, ਛੱਡ ਪਰੇ, ਵਧੀਆ ਹੈ ਨਾ। ਪਰ ਹੁਣ ਬੰਦੇ ਸਾਡੇ ਜਿੱਦਾਂ ਜਿੱਦਾਂ ਘੱਟ ਕੇ ਗਏ ਆ, ਹੁਣ ਫੋਨ 'ਚ ਅਸੀਂ ਦੇਖੀ ਦੀਆਂ ਯਾਦਾਂ, ਇਹ ਸੋਚੀਦਾ ਵੀ ਯਾਰ ਉਦੋਂ ਨਾਲ ਘੁੰਮਦੇ ਫਿਰਦੇ ਬਣਾ ਲੈਂਦੇ, ਯਾਦਾਂ YouTube ਤੇ ਰਹਿ ਜਾਂਦੀਆਂ ਆ, ਕਿੰਨਾ ਵਧੀਆ ਹੈ ਜੀ।
ਹੂੰ,
ਪਰ ਅਸੀਂ ਕਿਹਾ ਹੁਣ ਜਿਹੜੇ ਅਸੀਂ ਚਾਰ ਪੰਜ ਚੱਲ ਆਪਣੀਆਂ ਰੱਖ ਲਈਏ, ਹੋਰ ਦਸਾਂ ਸਾਲਾਂ ਦੇਖ ਲਿਆ ਕਰਾਂਗੇ।
ਇਹ ਵੀ ਅਸੀਂ ਹੂੰ ਦਸ ਸਾਲਾਂ ਦਾ ਦੇਖਣਾ ਵੀ ਇਹ ਕੀ ਕਾਰਨਾਮੇ ਕਰਦੇ, ਬੜਾ ਹੱਸਣਾ ਵਾ ਅਸੀਂ ਦੇਖਿਓ ਬਈ ਅਸੀਂ ਆਹ ਕੰਮ ਵੀ ਕਰਦੇ ਸੀ।
ਕੀ ਕਰਦੇ ਸੀ, ਸਹੀ ਗੱਲ ਆ ਜੀ। ਹੁਣ ਸਾਡੇ ਭਰਾ ਸਾਡੇ ਜਿੰਨੇ ਬਾਹਰੋਂ ਬੈਠੇ ਆ ਨਾ, ਪੰਜ ਸੱਤ ਖਾਸ ਜਿਹੜੇ ਨਾਲ ਘੁੰਮਦੇ, ਉਹ ਦੇਖਦੇ ਆ ਤੇ ਪੰਜਾਬ ਨੂੰ ਚੇਤੇ ਕਰਦੇ ਵੀ ਯਾਰ ਅਸੀਂ ਵੀ ਸਵੇਰ ਤੋਂ ਗੱਡੀ ਮੋਟਰਸਾਈਕਲ ਲੈ ਕੇ ਨਿਕਲ ਜਾਣਾ, ਘੁੰਮਣਾ, ਚੱਲ ਜਾਣਾ, ਆ ਜਾਣਾ।
ਹੂੰ ਹੂੰ
ਤੇ ਹੁਣ ਦੇਖ ਲਓ ਕਈ ਵਿੱਚ ਅਜੇ ਵਿਹਲੇ ਬੈਠੇ ਸਾਡੇ ਦੋ ਤਿੰਨ ਦਾ ਬਾਬਾ ਜੀ ਅਜੇ ਵਿਹਲੇ ਬੈਠੇ ਕੰਮ ਤੇ ਯਾਰ ਹੀ ਲੱਗੇ, ਨਿਊਜ਼ੀਲੈਂਡ ਨਜ਼ਾਰੇ ਲਈ ਜਾਂਦੇ ਆ ਤੇ ਗਿੰਦਾ ਲੱਗਾ ਆ।
ਹੋਰ ਕਿਆ,
ਹੁਣ ਵਰਕ ਪਰਮਿਟ ਆ ਗਿਆ, ਜਾਣੀ ਕਿ ਹੁਣ ਕੰਮਾਂ ਤੇ ਰੁੱਝ ਗਏ ਆ। ਚਲੋ ਬਾਕੀ ਅਸੀਂ ਜਿੰਨਾ ਕੁ ਘੁੰਮਦੇ, ਅਸੀਂ ਆਪਣੀਆਂ ਯਾਦਾਂ ਕੈਚ ਕਰੀ ਜਾਂਦੇ ਆ ਜੀ, ਠੀਕ ਨੇ।
ਉਹ ਫਿਰ ਤੈਨੂੰ ਪਤਾ ਹੀ ਆ।
ਹੁਣ ਅਸੀਂ ਪਿੰਡ ਪਹੁੰਚ ਚੱਲੇ ਆ, ਪਾਲਾ ਵੀ ਤਿਆਰ ਹੋਵੇ, ਮੈਂ ਵੀ ਤਿਆਰ ਹੋਵਾਂ ਤੇ ਫਿਰ ਚੱਲਦੇ ਆ ਜੀ ਅੰਮ੍ਰਿਤਸਰ।
ਆ ਹੋਰ ਕਿਆ, ਚਲੋ।
ਓਕੇ ਜੀ, ਓਕੇ। ਲਓ ਜੀ, ਅੰਮ੍ਰਿਤਸਰ ਨੂੰ ਤੁਰੇ ਆ। ਹਰਦੀਪ ਨੇ ਦੇਖੋ ਅੱਜ ਕਿੱਦਾਂ ਬੰਨਿਆ ਰੁਮਾਲ, ਹੱਥ ਕਰਾਈ ਜਾਂਦਾ। ਰੌਣਕ ਮੇਲਾ ਦੇ ਲਾ ਹਵੇਲੀ ਬਾਬੇ, ਭਰਿਆ ਰਹਿੰਦਾ ਰੱਛ ਇੱਥੇ ਨਾ।
ਹੂੰ, ਵਾਧੂ।
ਚਲੋ ਵੀ ਅੰਮ੍ਰਿਤਸਰ ਨੂੰ ਚੱਲੀਏ, ਤੁਹਾਨੂੰ ਦਿਖਾਉਣੇ ਉੱਥੇ ਹੀ ਜਾ ਕੇ। ਲਓ ਜੀ, ਡਰਾਈਵਰ ਹੀ ਦੇਖ ਲਓ, ਕਹਿੰਦੇ ਡਰਾਈਵਰੀ ਗੱਭਰੂ। ਏ ਹੋਏ ਹੋਏ, ਇੱਧਰ ਵੀ ਖੰਭਾ ਜਿਹਾ ਕੋਲ ਹੀ ਆ। ਲਿਆ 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 ਹੁਣ ਗਏ ਝੋਟੇ ਅੰਮ੍ਰਿਤਸਰ ਕਹਿੰਦੇ ਮੇਰੇ ਵੀਰਿਓ। ਆ ਲਓ ਜੀ, ਇਹ ਆ ਡਰਾਈਵਰ ਰੁਮਾਲ ਬੰਨ ਕੇ ਚੋਟੀ ਦਾ ਪਾਉਂਦਾ, ਪੱਟ ਪੱਟ ਕੇ ਗੇਰ ਡਰਾਈਵਰ ਚੋਟੀ ਦਾ। ਆ ਜੀ ਬਾਬਿਓ, ਹੋਰ ਦੱਸੋ ਮੈਂ ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅਸੀਂ ਅੰਮ੍ਰਿਤਸਰ ਪਹੁੰਚ ਗਏ ਮੈਂ ਤੇ ਹਰਦੀਪ। ਦੇਖ
ਤੁਰ ਪਏ ਆ ਹੁਣ ਘੁੰਮਣ।
ਹੁਣ ਫੇਰ ਦੇਖਦੇ ਆਂ ਕੀ ਕਰਨਾ ਹੈ। ਉਦਾਂ ਪਹਿਲਾਂ ਹੀ ਸੋਚਦੇ ਆਂ ਮੱਥਾ ਟੇਕੀਏ ਸ਼ਹੀਦਾਂ ਸਿੰਘਾਂ ਦੇ, ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕ ਕੇ ਤੇ ਫੇਰ ਦੇਖਦੇ ਆਂ ਕੀ ਕਰਨਾ ਏ। Too much rush, too much rush, ਇਕੱਠੇ ਇਕੱਠੇ ਹੈ ਬਾਬੇ।
Too much rush. ਹਾਂ।
ਪੰਜਾਬੀਆਂ ਨੂੰ ਬਸ ਗੱਲ ਇਹੀ ਆ ਨਹੀਂ ਤਾਂ ਉਹਨਾਂ too much rush, too much busy, too much ਏਦਾਂ, ਟੂ ਮੱਚ ਓਦਾਂ, ਟੂ ਮੱਚ ਹੈਪੀ।
ਹੂੰ, ਹੈਪੀ।
ਉਹ ਨਵੀਂ ਲੈ ਕੇ ਆਇਆ ਭਾਊ, ਨਵੀਂ ਐ, ਦੱਸ ਰਗੜਨੀ ਐ ਕਿੱਦਾਂ ਲੋਕੀ ਕਹੀ ਜਾਂਦੇ ਹੋ ਹੈਂ।
ਕਿੱਥੇ ਬਾੜੀ ਉਹਦੇ?
ਦੱਸ ਬਾਬੇ, ਆਹ ਤਾਂ ਔਖਾ। ਕੀ ਰੱਛ ਦੀ ਲੈਣ ਦੇਖੋ ਤੁਸੀਂ ਮਗਰ ਐ ਕਹਿੰਦੇ ਲੱਗੀ ਪਈ ਐ।
ਉਹਦੇ ਸੈਂਸਰ ਬੋਲਦੇ ਆ ਵਿਚਾਰੇ ਉਹਦੇ।
ਉਹ ਆਹ ਤਾਂ ਵੀਰ ਜੀ ਧੱਕਾ, ਇਹ ਤਾਂ ਵੀਰ ਜੀ ਧੱਕਾ ਕਰ ਰਹੇ ਹੋ ਤੁਸੀਂ ਜਿੱਦਾਂ ਮਰਜੀ ਆ ਵਿਚਾਰੀ ਨਾਲ ਹੈਂ। ਅੰਮ੍ਰਿਤਸਰ ਦੇ ਵਿੱਚ ਤਾਂ ਸੈਂਸਰਾਂ ਦੀ ਟੂੰ ਟੂੰ ਹੋਈ ਜਾਂਦੀ ਹੋਣੀ ਹਰਦੀਪ।
ਹਾਂ, ਸਹੀ ਗੱਲ।
ਬਾਬੇ ਟੂ ਮੱਚ ਜ਼ਿਆਦਾ ਰੱਛ ਆ ਜੀ। ਲਓ ਜੀ, ਕਰੋ ਚੈੱਕ ਫੇ। ਇੱਧਰੋਂ ਤਾਂ ਗੱਡੀ ਲਾਤੀ ਓਕੇ ਐ, ਮੋਹਰੇ ਵੀ ਦੇਖ ਲਓ ਖੜੀਆਂ ਸੀ ਜਿੱਦਾਂ ਕਿਦਾਂ। ਇੱਧਰੋਂ ਦੇਖੋ ਤੁਸੀਂ, ਨਾਲ ਦੀ ਨਾਲ ਹੀ ਕੰਮ ਕਰਤਾ ਇਹ ਸਾਰਾ। ਆਹ ਲਓ ਜੀ, ਚਲੋ ਇਹ ਤਾਂ ਫੇਰ ਵੀ ਠੀਕ ਹੈ, ਤੇ ਜਿਹੜਾ ਇੱਧਰ ਕੀਤਾ ਹੈ ਨਾ ਭਾਊ ਨੇ ਕੰਮ, ਇਹ ਨਹੀਂ ਕੁਝ ਸਾਨੂੰ ਸਮਝ ਲੱਗਿਆ ਵੀ ਜਿੱਦਾਂ ਕਿੱਦਾਂ ਇੰਨੀ ਹਾਈ ਡਰਾਈਵਰ ਵੀ ਹੈਗਾ ਕੰਮ ਜੀ। ਇਹਨੂੰ ਕਹਿੰਦੇ ਦਾ ਐਂਡ ਡਰਾਈਵਰੀ। ਆ ਲਓ ਜੀ, ਆ ਲਓ ਬਾਈ ਜੀ, ਇੰਨੀ ਜਗ੍ਹਾ ਸੀ ਮੂਹਰੇ ਖੁੱਲੀ ਡੁੱਲੀ, ਫਿਰ ਤੁਸੀਂ ਇੱਧਰ ਨੂੰ ਸਿੱਟਣਾ ਸੀ ਸਾਰਾ ਕੁਝ। ਲੋ ਯਾਰ ਜੀ, ਹੁਣ ਚੰਨੀ ਤੇ ਯੋਤਾ ਵੀ ਤੁਰਿਓ ਆ।
ਐਨ ਪੂਰਾ ਆਉਂਦੇ ਪਏ।
ਕਹਿੰਦੇ ਅਸੀਂ ਆਉਣੇ, ਸਾਡੇ ਕੋਲ ਘਰ ਦਿਲ ਨਹੀਂ ਲੱਗਦਾ। ਵਿਹਲੇ ਬੈਠੇ ਸੀਗੇ, ਦਿਲ ਆ ਜਾ ਅੰਮ੍ਰਿਤਸਰ ਨੂੰ ਆ ਗਏ ਬਾਬੇ, ਆਉਂਦੀਆਂ ਯਾਰੀਆਂ।
ਸਹੀ ਗੱਲ।
ਦੇਖ ਲਾ ਕਿੱਦਾਂ ਬਾਹਰਾਂ ਨੇ ਇੰਨੇ ਵਧੀਆ ਯਾਰ ਦਿੱਤੇ।
ਕਿਹੜੇ ਮਾਲ 'ਚ ਜਾਣਾ ਹੁਣ ਮੈਨੂੰ ਇਹ ਦੱਸ।
ਤੁਸੀਂ ਦੇਖੋ ਕਿਹੜੇ ਚ ਜਾਣਾ।
ਦੱਸੋ ਤੁਸੀਂ।
ਰੱਬ ਨੇ ਇੰਨੇ ਵਧੀਆ ਯਾਰ ਦਿੱਤੇ ਆ, ਚਾਹੇ ਦਿੱਲੀ ਹੋਈ ਆ, ਜੇ ਨਹੀਂ ਦਿਲ ਕਰਦਾ ਦਿੱਲੀ ਆ ਜਾਂਦੇ ਆ ਜੀ।
ਇੱਥੋਂ
ਇਹ ਆ ਗੱਲਬਾਤ।
ਇੱਥੋਂ ਮਾਰ ਲਵਾਂ ਯੂ ਟਰਨ?
ਇੱਥੋਂ ਮਾਰ ਲਓ ਯੂ ਟਰਨ, ਪੋਲੋ ਫਾਰਮੇਸੀ ਕੋਲੋਂ ਮਾਰ ਲਓ ਜੀ ਯੂ ਟਰਨ। ਹੁਣ ਫੇ ਮੈਂ ਕਹਿੰਦਾ ਇਦਾਂ ਆ, ਆਪਾਂ ਉਧਰ ਨੂੰ ਹੀ ਚੱਲਦੇ, ਉਹਨਾਂ ਦੇ ਆਇਆ ਤੇ ਘੁੰਮਦੇ ਆ ਫੇ ਹੁਣ ਜਦ ਤੁਰੇ ਹੋਈ ਆ ਉਹ।
ਜਿੱਦਾਂ ਮਰਜ਼ੀ ਆ।
ਕੀ ਕਹਿੰਦੇ ਮੇਰਾ ਵੀਰਾ, ਚੰਨੇ ਦਾ ਹਾਊਸ ਵੀ ਆ ਗਿਆ, ਇੱਧਰ ਯੋਤਾ ਵੀ ਆ ਗਿਆ। ਤੁਹਾਡਾ ਦਿਲ ਨਹੀਂ ਲੱਗਾ ਬ్రో?
ਤੁਹਾਡਾ ਨਹੀਂ ਲੱਗਾ।
ਉਹ ਸਾਡਾ ਦਿਲ ਨਹੀਂ ਲੱਗਾ ਸਾਡੇ ਬਿਨਾਂ। ਚਲੋ ਕੋਈ ਗੱਲ ਨਹੀਂ।
I really miss you.
ਓ ਸੋ ਕਿੱਦਾਂ ਰਿਹਾ ਤੁਹਾਡਾ ਸਫ਼ਰ ਫੇ ਹੁਣ?
ਬਹੁਤ ਗੁੱਡ ਰਿਹਾ ਜੀ।
ਸਿਰਫ ਇੱਕ ਨਾਈਟ ਸਪੈਂਡ ਕਰ ਲਈ ਆ ਕੇ ਤੁਸੀਂ ਬ్రో? ਆ ਯਾਰ ਮੌਜਾਂ।
ਨਾਈਟ ਸਪੈਂਡ ਥੋੜੀ ਕਰਨੀ ਆ, ਬਤਾਉਣੀ ਆ।
ਉਹ ਉਹ ਵੀ ਨਿਕਲਿਆ, ਉਹ ਦੇਖੋ ਹੁਣ ਕਰਾ ਦੌੜਾ ਆਉਂਦਾ।
ਇੱਕ ਮਿੰਟ।
ਕੀ ਬਾਬੇ, ਉਹ ਚੱਲੇ ਆ ਫੇ ਹੁਣ ਬਿੱਟੂ ਢਾਬਾ।
ਬਿੱਟੂ ਢਾਬੇ।
ਇੱਥੇ ਕਿੱਥੇ ਚੰਨੀ ਜੀ? ਇਹ ਅੰਮ੍ਰਿਤਸਰ ਚ ਬਿੱਟੂ ਢਾਬਾ ਹੈ ਨਹੀਂਗਾ। ਇੱਥੇ ਦੇਖਣਾ ਪੈਣਾ ਹੈ ਰਾਤ ਨੂੰ ਕਿਹੜਾ ਢਾਬਾ ਆ, ਜਿੱਦਾਂ ਕਿੱਦਾਂ।
ਬੋਲ ਕਿਸਕੇ ਲਈ ਹੋਈ, ਕਿਸਕੇ ਲਈ ਹੋਈ?
ਅਸਤਾਰ ਦੁਬਾਰਾ ਗਾਈ ਇੱਕ ਵਾਰ, ਕਿੱਦਾਂ ਸੀ?
ਗੈਂਟੀ ਗੈਂਟੀ ਵਜਾ ਕੇ ਬੋਲ।
ਗਾਦੇ ਮੜ ਜਿਹਾ ਫਿਰ।
मुन्नी बदनाम हुई डार्लिंग फेयरवेल।
ਆਏ ਹੋਏ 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 ਹੋਏ।
ਮੁੰਨੀ ਬਦਨਾਮ ਹੋਈ, ਬਦਾਮ ਨਹੀਂ ਹੋਈ।
ਲਓ ਜੀ ਬਾਬੇ, ਹੀਰਾ ਪਨੀਰ ਵਾਲੇ ਚੰਨੀ ਲੈ ਕੇ ਪਹੁੰਚ ਗਿਆ ਸਾਨੂੰ। ਆ ਗਿਆ ਖਾਣ ਭਾਜੀ ਕੋ।
ਸ਼ਾਹੀ ਪਨੀਰ, ਬਟਰ ਪਨੀਰ ਮਸਾਲਾ।
ਸਿੱਧਾ ਸਿੱਧਾ ਰੋਟੀਆਂ ਤੇ ਘੇ ਮੁੰਡਿਆਂ ਨੇ ਜ਼ਿਆਦੇ ਲਾਤਾ।
ਗੁੱਡ ਆ ਬਾਬੇ, ਐਨ ਕੰਮ ਤਾਂ ਲੱਗਦਾ ਫਰੈਸ਼ੋ ਫਰੈਸ਼। ਬੱਲੇ ਤੁਹਾਡੇ ਆ ਕੀਤੀ ਨਾ ਗੱਲਬਾਤ। ਯੈਸ, ਕੱਪੜੇ ਪ੍ਰੈਸ ਨਵੀਂ ਲਿਆਂਦੀ ਹੈ ਜਾਂ ਨਵੀਂ?
ਟੈਂਪਰੇਰੀ ਨੰਬਰ।
ਅਜੇ ਨਵੀਂ ਲਿਆਂਦੀ, ਝੋਟੇ ਖੜੇ ਆ। ਹੈਲੋ ਓਏ, ਕਿੱਦਾਂ ਫਿਰ, ਨਜ਼ਾਰੇ ਲੈ ਰਹੇ ਹੋ?
ਇਹ ਸਾਲੇ ਛਾਲ ਵੀ ਮਾਰ ਦਿੰਦੇ ਹੁੰਦੇ ਉਰੇ ਨੂੰ।
ਉਹ ਤੁਹਾਨੂੰ ਖਿਲਾਏ ਨਹੀਂ ਲੱਡੂ ਲੱਡੂ ਨਵੀਂ ਗੱਡੀ ਤੋਂ ਝਰੀਟਾ ਪਾਉਣ ਚੜ ਗਏ। ਆ ਤੇਰੀ।
ਉਹ ਛੜਿਆ ਦੇਖ ਕਿੱਦਾਂ ਓਏ,
ਵਾਹ ਦੇ ਘੁੰਮਦਾ ਇੱਕ ਇੱਧਰ ਨੂੰ।
ਤੂੰ ਵੀ ਚੱਲ ਉੱਪਰ।
ਇਹਨੂੰ ਵੀ ਇਹਦੇ ਉੱਪਰੇ ਚੜਨਾ
ਚੱਲ ਚੱਲ ਤੂੰ ਵੀ ਉੱਤੇ, ਉਹਨੇ ਕਹਿਣਾ ਪਤਾ ਨਹੀਂ ਕੌਣ ਆ।
ਦੇਖਦਾ ਕਿਆ ਆ?
ਤਾਕੀ ਦੇ ਘੋੜਾ ਔਰ ਤੇਰੇ ਕੋਲ ਨੂੰ।
ਚੱਲ ਉੱਤੇ ਓਏ।
ਉਹ ਜਾ ਉੱਧਰ, ਉਹ ਲੈ ਜਾ ਇਹਨੂੰ।
ਕੀ ਕਹਿੰਦਾ?
ਅਰਜਨ ਵੈਲੀ ਨੇ
ਹਾਂ,
ਪੈਰ ਤਾਂ ਜੋੜ
ਪੈਰ ਜੋੜ ਕੇ
ਪੈਰ ਤਾਂ ਜੋੜ, ਪੈਰ ਤਾਂ ਜੋੜ, ਪੈਰ ਖੁੱਲੇ
ਪਿੱਛੇ ਨੂੰ, ਹੋਰ ਆਣੇ ਤਾਂ ਬੈਠਦਾ।
ਹਾਂ ਰਹਿਣ ਦੇ।
ਰੱਖ। ਰੋੜੋ ਗੜਾਸੀ ਮਾਰੀ ਸੀ।
ਹਾਂ, ਐਦਾਂ ਐਦਾਂ
ਆਹੋ, ਪੈਰ ਜੋੜ ਕੇ ਮਾਰ।
ਪੈਰ ਨਾਲ ਜੋੜ, ਹਾਂ,
ਇਹ ਆ ਇਹ ਅੱਛਾ, ਹੈਦਾ ਮਾਰੀ ਸੀ
ਉਹ ਸਾਲੇ ਬੂਟਾਂ ਦੇ ਵਿੱਚ ਆਉਂਦਾ ਪਿਆ।
ਥੱਲੇ ਨੂੰ ਆ।
ਅਰਜਨ ਬੈਲੀ ਨੇ।
ਹਾਂ,
ਪੱਖੇ ਦਾ ਫਰ ਲਾ ਦੇ।
ਫੇਰ ਕੀ ਹੋਣਾ?
Good morning guys, good morning.
Very very good morning.
ਉੱਠ ਗਏ ਆ ਜੀ, ਅੰਮ੍ਰਿਤਸਰ ਆਇਆ ਵਾਂ ਫੇਰ ਘੁੰਮਣ ਕਰਦੇ ਆ।
ਆ ਫੜ ਪੀਲਾ ਪਾਣੀ
ਗੱਡੀ 'ਚ ਖਲਾਰਾ ਬਹੁਤ ਹੈ।
ਲਾਈ ਪੀਲਾ ਮਾਈ ਪੀ ਲੋ ਪੀ ਲੋ ਮਾਈ ਮਾਈ ਪੀ ਲੋ।
ਹੈਗਾ ਆ।
ਚਲੋ ਚੈੱਕ ਮਾਰਨਿੰਗ ਮਾਰਨਿੰਗ ਲਾਈਟਾਂ ਵਾਈਟਾਂ ਚੱਲਣ ਰਹੀਆਂ ਆ ਕਹਿੰਦੇ ਮੇਰੇ ਵੀਰੇ, ਓ ਲਾਈਟਾਂ ਵਾਈਟਾਂ ਚੱਲਣ ਰਹੀਆਂ ਆ। ਹਾਂਜੀ ਬਾਬਿਓ, ਗੁੱਡ ਮਾਰਨਿੰਗ ਜੀ। YouTube ਵਾਲਿਓ ਸਾਰਿਓ, ਕਿਵੇਂ ਹੋ?
ਉਹ ਆਪਣੇ ਪਿੱਛੇ ਆ ਰਹੇ ਆਪਣੇ ਬੰਦੇ,
ਸੈੱਟ ਹੋ, ਫਿੱਟ ਹੋ? ਆਪਣੇ ਬੰਦੇ ਪਿੱਛੇ ਪਿੱਛੇ ਆਈ ਜਾਂਦੇ ਜੇ।
ਉਹ ਦੇਖਣੇ ਨਹੀਂ ਇਦਾਂ ਲਾਈਟ ਵਾ।
ਜਿੱਦਾਂ ਕਿੱਦਾਂ ਅੰਮ੍ਰਿਤਸਰ ਆਏ ਆ ਨਾ ਆਪਾਂ, ਜਿੱਦਾਂ ਕਿੱਦਾਂ ਆਪਣੇ ਬੰਦੇ ਪਿੱਛੇ ਆਈ ਜਾਂਦੇ ਜੇ।
ਹੂੰ, ਜਿੱਦਾਂ ਦੇਖ
ਲਓ ਜੀ, ਸਫਾਈਆਂ ਹੋ ਰਹੀਆਂ ਆ, ਮਾਰਨਿੰਗ ਹੋ ਗਈਆਂ ਆ।
ਸੈਰ ਕਰ ਰਹੇ ਆ, ਸਫਾਈਆਂ ਭਾਜੀ ਹੁਣੀ
ਆ ਕਹਿੰਦੇ ਜੀ ਝਾੜੂ ਲੱਗ ਰਹੇ ਆ, ਓਕੇ ਰਿਪੋਰਟ ਆ।
ਆ। ਭਾਜੀ ਹੁਣੀ ਕੰਮ ਤੇ ਚੱਲੇ ਲੱਗਦੇ,
ਇਹ ਕੰਮ ਤੇ ਚੱਲੇ, ਇੱਧਰ ਇੱਟਾਂ ਲਾ ਰਹੇ ਆ ਬਾਈ ਜੀ। ਕੰਮ ਸਾਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਜੀ ਮੇਰੇ ਵੀਰਿਓ।
ਕੰਮ ਦੇਖੋ।
ਸਵੇਰ ਤੋਂ ਦੇਖ ਲਓ ਬੰਦਾ ਹੋ ਜਾਂਦਾ ਸ਼ੁਰੂ।
ਅੰਕਲ ਵੀ ਹੌਲੀ ਹੌਲੀ ਸੈਰ ਕਰ ਰਹੇ ਨੇ।
ਲਓ ਜੀ, ਸਵੇਰ ਤੋਂ ਸ਼ੁਰੂ ਹੋ ਜਾਂਦੇ ਸਾਰੇ ਕੰਮ ਕਰਨਾ ਤੇ ਆਪਾਂ ਹੀ ਆ ਜਾਣੀ ਕਿ ਮੈਂ ਦੇਖਿਆ ਵੀ ਬਾਬੇ ਦੁਨੀਆ ਦਾ ਪੰਜ ਵਜੇ ਕੰਮ ਕਰਨਾ ਸ਼ੁਰੂ ਕਰ ਦਿੰਦੀ, ਅਸੀਂ ਦਸ ਕੁ ਵਜੇ ਉੱਠ ਕੇ ਜਾਈਦਾ ਜਿੰਮ ਨੂੰ।
ਆ ਜਿੱਦਾਂ ਕਿੱਦਾਂ ਜੋਸ਼ਨ ਪੰਜਾਬੀ ਰਸੋਈ ਅਜੇ ਬੰਦ ਪਈ ਹੈ,
ਹਾਂ, ਇਹ ਬੰਦ ਪਈ। ਚਾਹ ਪੀਣੀ ਹੁਣ ਆਪਾਂ ਕਿਤੇ,
ਅਦਰਕ ਵਾਲੀ।
ਅਦਰਕ ਵਾਲੀ ਚਾਹ ਪੀਣੀ ਆ ਜੀ ਸਵੇਰੇ ਸਵੇਰੇ ਹੁਣ ਅਸੀਂ।
ਅੰਕਲ ਦੇਖੋ ਜੀ, ਮੈਂ ਵੀ ਨਾਲ ਹੀ ਆ ਇਹਦੇ।
ਲਓ ਜੀ, ਇਹ ਵੀ ਮੁੰਡਾ ਨਾਲ ਹੀ ਆ ਮੇਰੇ, ਇਹ ਹੈਗਾ ਯੋਧ ਸਾਦਾ, ਜੋਤ ਸਾਦਾ।
ਬਾਬਿਆਂ ਦੇ ਦਰਬਾਰ ਕੋ ਅੱਜ ਫੇਰ ਪਹੁੰਚ ਗਏ ਜੀ।
ਵਾਹਿਗੁਰੂ ਸਤਨਾਮ। ਲਓ ਜੀ, ਮਾਰਨਿੰਗ ਵਿਊ।
ਦੇਖੋ ਜੀ ਲਾਈਟਾਂ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਆ ਗਿਆ ਜੀ। ਸੁੱਖ ਰੱਖੇ। ਚਲੋ ਮੱਥਾ ਟੇਕ ਕੇ ਸੀ ਰਾਤੀ, ਠੀਕ ਹੈ ਬਾਬੇ।
ਨਾਮ ਵਾਹਿਗੁਰੂ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਕਹਿੰਦੇ
ਕਿੱਥੇ ਮੁਕਾਬਲੇ? ਸਵਿਫਟ ਕਹਿੰਦੇ ਇਹਨੂੰ, ਸਵਿਫਟ।
ਉਧਰ ਪਾਤੇ ਉਧਰ ਕਰ ਰਹੇ ਹੋ ਸਵੇਰੇ ਸਵੇਰੇ, ਠੰਡ ਲੱਗ ਰਹੀ ਹੈ। ਆ ਬੈਠ ਰਿਹਾ, ਬੈਠ ਰਿਹਾ, ਨਾ ਨਿਕਲ। ਆਹ ਦੇਖ ਲਓ ਜੀ, ਆਹ ਦੇਖ ਲਓ। ਲਓ ਸਵੇਰੇ ਸਵੇਰੇ ਚਾਹ ਦਾ ਪਟਾਕਾ ਪਾਇਆ ਨਾ ਦੋਨਾਂ ਨੌਜਵਾਨਾਂ ਗੱਭਰੂਆਂ ਨੇ, ਚਾਹ ਚਾਹ ਕੀਤੀ ਪਈ ਆ, ਚਾਹ ਚਾਹ।
ਆ ਗੈਂਗ ਆਈ ਆ ਆਪਣੀ
ਲਓ ਜੀ, ਅੰਮ੍ਰਿਤਸਰ ਜੀ ਰੈਡੀਸਨ ਦੇ ਕੋਲ ਖੜੇ ਆ। ਚਾਹ ਚਾਹ ਚਾय ਟਾਈਮ ਜੋਤ, it's chai time, tea time.
Tea time.
ਜਿੱਦਾਂ ਸਾਡੇ ਕੋਲ ਪੈਸੇ ਘੱਟ ਆਉਣ ਕਰਕੇ ਇੱਕੋ ਕੱਪ ਕਰਾਇਆ ਸਾਰਿਆਂ ਨੇ,
ਥੋੜਾ ਜਿਹਾ ਮਿੱਠਾ ਘੱਟ ਆ
ਪੈਸੇ ਘੱਟ ਆਉਣ ਕਰਕੇ ਇੱਕੋ ਕੱਪ ਕਰਾਇਆ ਜੀ ਚਾਹ ਦਾ।
ਜੀ। ਅੱਜ ਸਾਡੇ ਕੋਲ ਪੈਸੇ ਮੁੱਕ ਗਏ ਸੀ, ਜਿੰਨੇ ਕੋਲ ਮੰਮਾ ਜੀ ਨੇ ਦਿੱਤੇ ਸੀ ਪੈਸੇ ਸਾਰੇ ਖਤਮ ਹੋ ਗਏ। ਮਾਤਾ
ਦਸ ਰੁਪਈਏ ਦਿੱਤੇ ਜੀ, ਦਸ ਰੁਪਏ ਦਿੱਤੇ।
ਤੁਸੀਂ ਦਸ ਰੁਪਏ ਦਿੱਤੇ ਸੀ, ਅਸੀਂ ਇੱਕ ਕੱਪ ਲੈ ਲਿਆ। ਹੁਣ ਮਾਤਾ ਜੀ ਨੇ ਪੈਸੇ ਥੋੜੇ ਜਿਹਾ ਕੱਢ ਕੇ ਰੱਖੋ, ਅਸੀਂ ਆਉਣ ਲੱਗੇ ਅੰਮ੍ਰਿਤਸਰ ਤੋਂ ਵਾਪਸ। ਤੇ ਆਹ ਕਰੋ ਚੈੱਕ ਮੁੰਡੇ ਦੀ ਵਾਈਬ, ਕਰੋ ਚੈੱਕ ਮੁੰਡੇ ਦੀ, ਮੁੰਡੇ ਦਾ ਸਟਾਈਲ ਕਰੋ ਚੈੱਕ ਮੁੰਡੇ ਦਾ।
ਇਹਨੇ ਆਧਾਰ ਕੀਤਾ ਇਹ ਚਾਹ ਦਾ।
ਇਹਨੇ ਜੀ ਆਧਾਰ ਕੀਤਾ ਕੱਪ ਦਾ, ਇਹਨੇ ਕੱਪ ਦਾ ਆਧਾਰ ਕੀਤਾ ਜੀ।
ਆਧਾਰ ਕੀਤਾ ਮੈਂ ਚਾਹ ਦਾ।
ਚਲੋ
ਆਪਣਾ ਭੁਜੀਆ ਲਿਆਂਦਾ ਡੱਬੇ 'ਚ ਲੈ ਕੇ ਆਓ।
ਓਕੇ। ਲਓ ਜੀ। ਬੋਲਦਾ ਹੁਣ ਕਹਣਾ ਬਾਬੇ ਮੈਂ ਬਾਈ ਜਾਨਾ, ਤੂੰ ਮਗਰ ਮਗਰ ਖਰਾਬ ਕਰੀ ਜਾਨਾ ਆ। ਹਾਂ ਹਜੇ ਤਾਂ ਜਾਣ ਕੇ ਹੱਥ ਜਿਹਾ ਲੱਗਾ ਖੜੇ ਜਿਹਾ ਕਰਨ, ਕੋਲ ਜਾ ਕੇ ਪਤਾ ਲੱਗਣਾ ਇਹਨੂੰ। ਓ ਵਾਹ ਜੀ ਵਾਹ, ਕੰਮ ਕਰਨ ਲੱਗਾ ਮੁੰਡਾ, ਦੇਖ ਲਓ। ਕਹਿੰਦੇ ਜੀ ਇਹ ਕੰਮ ਕਰਨ ਲੱਗੇ ਵਾ ਤੇ ਅਸੀਂ ਮਗਰ ਮਗਰ ਲੀਹਾਂ ਪਾਉਂਦੇ ਆਉਨੇ ਆ, ਖਰਾਬ ਕਰਨ ਲੱਗੇ ਵਾ। ਵੱਟ ਵੱਧ ਕੇ ਬਣਦਾ ਆ, ਤੁਰ ਕੇ ਤੁਰਿਆ ਆ।
ਮੁੰਡੇ ਆਫ ਰੋਡਿੰਗਾਂ ਕਰੀ ਜਾਂਦੇ ਆ, ਮੰਨਦੇ ਆ ਕਿਤੇ। ਲੈ ਸਫਾਰੀ ਖੇਤਾਂ ਚ ਵਾੜੀਓ ਪਤੰਦਰਾਂ ਨੇ। ਇੱਕ ਉਹ ਜਾਂਦਾ ਮੁੰਡਾ ਝੋਟਾ। ਲੈ ਲੈ ਹਟਦੇ ਕੋਈ ਨਹੀਂ, ਇਹ ਪੁੱਠੇ ਪੰਗੇ ਸਾਰੇ ਇਹਨਾਂ ਕੋਲ ਹੀ ਆ ਗਏ। ਲੈ ਲੈ ਇੱਕ ਤਾਂ ਬਾਏ ਬਾਏ ਕਰੀ ਜਾਂਦੇ ਆ। ਆ ਗਿਆ ਆ ਗਿਆ, ਚਲੋ ਬਸ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।
ਲਓ ਜੀ ਚੰਨੀ ਫਾਰਮ ਪਹੁੰਚ ਗਏ ਆ।
ਸਾਡੇ ਜੋ ਹੁੰਦੇ ਆ।
ਲਓ ਜੀ ਆ ਚੰਨੀ ਦੇ ਖੜੀ ਕੀਤੀ ਉਹ ਦੇਖ ਲਓ ਕੱਲ ਦੀ ਏਦਾਂ ਹੀ। ਹੋਰ ਫਿਰ ਨੀਰਜ ਚੰਨੀ ਫਾਰਮ ਪਹੁੰਚ ਗਏ, ਚੰਨੀ ਤਿਆਰ ਹੋਣ ਲੱਗਾ।
ਹਾਂਜੀ ਉਹ ਮੈਂ ਕਿਹਾ
ਬਾਪੂ ਕਹਿੰਦਾ ਸਿਆੜ ਵੀ ਨਹੀਂ ਪੂਰੇ ਕਰਨ ਦਿੱਤੇ, ਲੱਗਾ ਗਾਲਾਂ ਕੱਢਣ।
ਸਫਾਈ ਜੀਪ ਦੇ ਟਰੈਕਟਰ ਲਈ ਬਣਵਾਈ ਆ ਬਣਵਾਈ ਆ ਇੰਨੀ ਕਿਹਾ
ਉਹ ਫਿਰ ਉੱਚੀ ਸ਼ੈੱਡ ਬਣਵਾਉਣੀ ਪੈਣੀ ਸੀ ਬਾਬੇ, ਸਿਸਟਮ ਵਾਲੀ ਤੈਨੂੰ ਪਤਾ ਕਿਤੇ ਲੱਗਦਾ ਅੰਦਰ।
ਐਮਰਜੈਂਸੀ ਲਈ ਇਹਦੀ ਛੇ ਮੰਜੇ ਰੱਖੇ ਵਾ, ਕਿਤੇ ਯਾਰ ਵੇਲੀ ਵੱਧ ਵੱਧ ਘੱਟ ਵੀ ਇਕੱਠੇ ਹੋ ਜਾਂਦੇ ਆ। ਇਸ ਤਰ੍ਹਾਂ ਚਾਰ ਵੜ ਟੰਗੇ ਵਾ, ਦੋ ਆ ਖੜੇ ਕੀਤੇ ਵਾ।
ਹਾਂ ਬਸ
ਯਾਰ ਤੁਸੀਂ ਕੰਮ ਕਿਸੇ ਨੂੰ ਨਹੀਂ ਕਰਨ ਦਿੰਦੇ, ਮੈਂ ਦੇਖਿਆ ਮੈਨੂੰ ਪੱਠੇ ਵੰਡਦੇ ਨੂੰ ਛੱਡਿਆ ਜਾਂਦਾ, ਉਹਨੂੰ ਸਿਆੜ ਨਹੀਂ ਕੱਢਣ ਦਿੱਤੇ,
ਕਿੱਦਾਂ? ਚਲੋ ਆ ਚੱਲੀਏ, ਇੰਨੀ ਇੰਨੀਆਂ ਗੱਲਾਂ ਨਹੀਂ ਕਰੀ ਜਾਂਦੇ। ਆ ਜਾਓ ਆ ਜਾਓ।
ਐਨੀ ਕੇਅਰ ਨਹੀਂ ਕਰੀਦੀ। ਉਹਨੇ ਆਪ ਡੱਕਾ ਤੋੜਨਾ ਨਹੀਂ ਤੇ ਤੈਨੂੰ ਤੋੜਨ ਦੇਣਾ ਨਹੀਂ।
ਹਾਂ, ਵਧੀਆ ਗੱਲਾਂ ਕਰਦਾ ਇਹ ਥੋੜਾ ਹੁੰਦੀ ਆ। ਅਸਲ ਵਿੱਚ ਬਲੌਗ ਵਾਲਿਓ, ਇਹ ਗੱਲਾਂ ਗਲਤ ਨਹੀਂ ਹੈਗੀਆਂ।
ਆਹੋ, ਨਹੀਂ ਸਹੀ ਗੱਲ ਆ,
ਸ਼ਰੇਆਮ ਇਲਜ਼ਾਮ ਲਾ ਕੇ ਜਾ ਰਹੇ ਆ ਅਸੀਂ।
ਉਹਨਾਂ ਨੂੰ ਸਭ ਪਤਾ ਆ।
ਯਾਰ ਸੌ ਕੰਮ ਹੁੰਦੇ ਮਾਰਾ ਦਿਹਾੜੀ 'ਚ ਮੈਨੂੰ। ਕਦੇ ਤੇਰੇ ਨਾਲ ਜਾਣਾ, ਕਦੇ ਚੰਨੀ ਨਾਲ ਜਾਣਾ, ਕਦੇ ਜੋਤੀ ਨਾਲ ਜਾਣਾ, ਕਦੇ ਕਮਲ ਜੀ ਭਾਈ ਜਾਣਾ, ਕਦੇ ਹਰਦੀਪ ਨਾਲ ਜਾਣਾ।
ਹਾਂ, ਇਹ
ਮਹਾਰਾਜ ਸਾਰੇ ਸਾਰੇ ਕੰਮ ਤਾਂ ਮੈਂ ਕਰਦਾ, ਤੁਸੀਂ ਆਪਣਾ ਆਪਣਾ ਕਰਦੇ ਆ।
ਇਹ ਕੰਮ ਇਹ ਕੰਮ ਛੱਡਣਾ ਨਹੀਂ ਆਪਾਂ ਇੱਥੇ ਸਾਰੀ ਜ਼ਿੰਦਗੀ।
ਹਾਂ ਹਾਂ, ਆਹ ਕੰਮ ਕਰ ਹੀ ਜਾਣਾ।
ਉਹਦਾ ਸਾਡਾ ਜੋਤੀ ਭਰਾ ਆ, ਵੇਲੇ ਕੋਰੇ ਜਦੋਂ ਮਰਜ਼ੀ ਫੋਨ ਕਰ ਲਓ, ਬਸ ਵੀਹ ਮਿੰਟਾਂ ਜਾ ਕੇ ਕਹਿ ਦਿੰਦਾ ਆ ਦਿਹਾੜੀ ਪਾ ਰਿਹਾ।
ਹੂੰ ਬਸ ਦਿਹਾੜੀ ਬਾਹਰ ਹੋਰ ਕੰਮ ਹੀ ਹੁੰਦਾ ਨਾ ਕਈ ਫਸੇ ਇਦਾਂ।
ਇਹ ਜਿਹੜੇ ਨਾ ਕੰਮ ਆ।
ਸੀਟਾਂ ਸੂਟਾਂ ਸੈੱਟ ਲਾ ਇਹਦੀਆਂ।
ਇਹ ਦੋਨੋਂ ਕਰ ਲਿਆ ਕੰਮ।
ਇਹ ਕਹਿੰਦੇ ਰੱਖੀ ਹੋਆ ਜੀ, ਜਿੰਨਾ ਮਰਜ਼ੀ ਭਾਰ ਚੱਕ ਲਓ, ਇਹ ਨਹੀਂ ਮੰਨਦੀ।
ਡਰਾਈਵਰੀ ਦੇਖ ਕੇ ਕਾਲਜ ਦੇ ਮੂਹਰੇ ਲਾਤੀ ਬੋਰੇ ਕਿੰਨੇ ਲਾ
ਬੋਰੇ ਪੰਜ ਸੱਤ ਆ ਲੈ ਕੇ ਜਾਵਾਂਗੇ।
ਆਹ ਦੇਖ
ਘੁੰਮ ਕੇ ਜਾਊਗਾ ਅਗਲਾ, ਉਹਨੂੰ ਕਹੂੰਗਾ ਕਿੰਨੀ ਬਾਤ
ਕੋਲੇ ਦੇ ਮੋਹਰੇ ਲਾਤੀ, ਇਹ ਕਿਹੜੀ ਡਰਾਈਵਰੀ ਆ ਮਹਾਰਾਜ?
ਯਾਰ ਕਾਲਜ ਦੇ ਮੂਹਰੇ ਲਾਤੀ ਦੇਖ ਲਓ ਜੀ।
ਆਹ ਸਕੂਟਰੀ ਦੇ ਮੋਹਰ ਨੂੰ ਲਾ ਦੇ ਭੋਰਾ ਕਾ ਅਗਲਾ ਸੌਖਾ। ਤਾਕੀਆਂ ਤੂਕੀਆਂ ਖੁੱਲੀਆਂ ਜਾਂਦੀਆਂ, ਕੋਈ ਪਰਵਾਹ ਨਹੀਂ ਲੈ ਜੂ ਜਾਂ ਨਹੀਂ। ਇਹ ਲੈ ਲੈ ਜਾਣੀ ਤਾਕੀ ਤੈਨੂੰ ਦੱਸਾਂ, ਇਹ ਲਾਲਾ।
ਚਾਹੀ ਜੀ ਕਹਿੰਦਾ ਹੋਰ ਲਾ ਜੀ।
ਚੰਨੀ ਨੇ ਕਹਿੰਦੇ ਰਿਕਾਰਡ ਬਣਾਇਆ ਜੀ ਬਾਈ ਬੋਰਿਆਂ ਦਾ। ਇਹ ਸਫਾਰੀ 'ਚ ਬਾਈ ਬੋਰੇ ਢੋਏ ਹੋਆ। ਔਰ ਸਵਿਫਟ ਦੇ ਦੱਸਦੇ ਕਿੰਨੇ ਰੱਖਣੇ ਆ?
ਰਹਿਣ ਦੇ, ਉਹ ਬਜਾਂਗੇ।
ਪੰਜ ਸੱਤ ਰੱਖ ਲਵਾਂ, ਏਦਾਂ ਨਹੀਂ ਬਹਿੰਦੀ। ਹਾਂ, ਸੀਗੀਆਂ ਛੇ ਨਹੀਂ ਸੀਗੀਆਂ, ਚੱਕ ਲਾ ਫੇ। ਲਓ ਜੀ ਬਾਬਿਓ, ਬੇਸਾਂ ਬੂਸਾਂ ਕਰਾ ਲਈਏ ਸੈੱਟ ਬੈਟ। ਹੁਣ ਨੀਜ ਨੂੰ ਆ ਗਿਆ ਫੋਨ ਘਰੋਂ ਮਾਤਾ ਦਾ। ਲਓ ਜੀ ਦਸ ਮਿੰਟ ਤੇ ਆ ਗਿਆ ਕਹਿੰਦਾ
ਹੁਣ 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 ਉੱਚੀ ਕਹਿਣੀ ਗਿਆ ਅੰਮਾ
ਸੱਚੀ ਆ ਗਏ ਉਹ ਸੌ ਸੌ ਲੱਗੇ ਯਾਰ, ਆ ਗਏ
ਅੰਮਾ
ਸੌ ਹਾਂ ਖਾਂਦਾ ਮੁੰਡਾ ਝੂਠੀਆਂ।
ਬਾਬੇ। ਆਪਾਂ ਕਿੱਥੇ ਆ ਗਏ? ਬੰਗਿਆਂ ਤੋਂ ਪਿੱਛੇ ਆ ਗਏ।
ਆਪਾਂ ਬਸ ਬੰਗਿਆ ਪਹੁੰਚ ਗਏ ਸਮਝ ਹੈਗੇ ਤਾਂ ਫਗਵਾੜੇ ਆ।
ਉਹ ਨਹੀਂ, ਮੈਂ ਉਹਨੂੰ ਪੁੱਛ, ਜੋਤੀ ਨੂੰ ਪੁੱਛ, ਬਾਬਾ ਨਹੀਂ ਹੈਗਾ ਮੇਰੇ ਨਾਲ ਕੋਈ ਵੀ।
ਓ ਬਾਬਾ, ਕੀ ਮਤਲਬ ਤੇਰਾ ਬਾਬੇ ਦਾ?
ਕੀ ਮਤਲਬ ਅੱਜ ਗਾਲਾਂ ਪੈ ਰਹੀਆਂ ਨੀਚ ਨੂੰ।
ਨਾ ਨਾ, ਸੌ ਸੌ ਲੱਗੇ ਆ ਗਏ ਸੀ ਦਸਾਂ ਮਿੰਟਾਂ ਚ।
ਗੱਫੇ ਗੱਫੇ ਮਿਲਦੇ, ਗੱਫੇ ਗਾਲਾਂ ਦੇ।
ਲਓ
ਅੱਜ ਤੁਸੀਂ ਮੈਨੂੰ ਗਾਲਾਂ ਪਵਾਈਆਂ, ਤੁਹਾਨੂੰ ਵੀ ਪੈਣੀਆਂ ਏ।
ਆ ਗਏ
ਹੂੰ
ਕੰਮ ਚੱਲਦਾ ਛਡਾ ਕੇ ਤੁਸੀਂ ਆਏ, ਜਲੰਧਰ ਲੈ ਗਏ ਉਹ ਵੀ।
ਦਾਦਾ ਕਹਿੰਦੀ ਦਸਾਂ ਮਿੰਟਾਂ ਚ ਘਰੇ ਹੀ ਜਾਈਦਾ।
ਅੱਛਾ
ਜੇ ਨਾ ਆਇਆ ਫੇਰ ਤੂੰ ਕੀ ਕਿਹਾ? ਤੋਪ ਰੱਖ ਕੇ ਉਡਾ ਦੀ ਮੈਨੂੰ। ਕਿਹਾ ਆਸਤਬਾਜੀ ਗਿਆ ਹੁਣ ਮੰਮੀ ਆਸਤਬਾਜੀ ਰੱਖ ਕੇ ਉਡਾ ਦੀ ਮੈਨੂੰ।
ਅੜਾ ਦੀ ਮੈਂ ਤੂੰ ਸਹੀ ਗੱਲ ਆ।
ਦਾਦਾ ਕਹਿੰਦੀ ਅੱਜ ਦੇਖੀ ਜੋ ਨਹੀਂ ਕੁਛ ਨਹੀਂ ਹੈਗਾ।
ਨਹੀਂ ਨਹੀਂ ਮੈਂ
ਨੀਜ ਨੂੰ ਗਾਲਾਂ ਪੈ ਗਈਆਂ ਆ। ਮਾਤਾ ਅੱਜ ਬੋਲ ਕੇ ਹਟੀ, ਬਚਨ ਬੁਚਨ ਕੀ ਪੇਸ਼ ਕਰਨੇ ਆ ਬਾਬਿਓ?
ਅਰੇ ਦਾ ਟੈਨਸ਼ਨ ਵਿੱਚ ਆਇਆ ਵੀ ਜਾ ਕੇ ਹੈਂਡਲ ਕਿੱਦਾਂ ਕਰਨਾ।
ਟੈਨਸ਼ਨ ਆ ਬਾਬੇ। ਅੱਗੇ ਤੈਨੂੰ ਬਾਰਾਂ ਬਾਰਾਂ ਵਜੇ ਘਰ ਵੜਦੇ, ਅੱਜ ਤੈਨੂੰ ਅੱਠ ਵਜੇ ਇੰਨੀ ਪਾਬੰਦੀ।
ਉਹ ਯਾਰ ਅਗਲੀ ਗੱਲ ਕੋਈ ਹੋਰ ਸੀ, ਉਹ ਆਪਣੇ ਆਏ ਹੋਏ ਆ ਨਾ ਫੇ ਬਾਹਰੋਂ
ਓ
ਚਲੋ ਯਾਰ ਚਲੀਏ, ਨਹੀਂ ਚੰਡੀਗੜ੍ਹ ਲੈ ਕੇ ਚੱਲਦੇ ਆ।
ਗਵਾਲੀਅਰ ਵਾਲੇ।
ਚਲੀਏ ਨਹੀਂ ਜਾਂਦੇ ਕਾਹਦੇ ਸ਼ੁਕਰ ਹੈ ਬਾਬਾ, ਆਪਣੇ ਬੰਦੇ ਦੇਖਦੇ, ਆਪਣੇ ਸਾਰੇ ਹੈਗੇ ਆ।
ਉਹ ਭਰਾਵਾ ਨਹੀਂ, ਉਹ ਨਹੀਂ ਭਰਾਵਾ।
ਆਹ ਤੈਨੂੰ ਪਤਾ ਹੁਣ ਉਹਨਾਂ ਦਾ ਬਾਹਰ ਟਾਈਮ ਪਾਸ ਨਹੀਂ ਹੁੰਦਾ।
ਬੇਇੱਜ਼ਤੀ ਨਾ ਕੀ ਮਹਿਸੂਸ ਹੀ ਨਾ ਕਰੀਏ।
ਹੁਣ ਆਪਣੇ ਬਾਬੇ ਉਹਨਾਂ ਦਾ ਵੀ ਹੋਰ ਜਿਹੜੇ ਹੈਗੇ ਆ, ਉਹ ਕਹਿੰਦੇ ਬਲੌਗ ਬਲੂਗ ਬਣਾ ਦੋ। ਆਪਾਂ ਤੇ ਨਾ ਤਾਂ ਬਣਾਉਣ ਲੱਗੇ ਉਹਨਾਂ ਕਰਕੇ
ਓ ਯਾਰ
ਵੀ ਉਹ ਆਪਾਂ ਨੂੰ ਦੇਖਣ ਵੀ ਆਪਾਂ ਪੰਜਾਬ ਦੀਆਂ ਸੜਕਾਂ ਤੇ ਕਿੱਦਾਂ ਮਜ਼ੇ ਲੈ ਰਹੇ ਆ, ਕੰਮ ਕਰ ਰਹੇ ਆ, ਖੇਤੀ ਕਰ ਰਹੇ ਆ।
ਉਹ ਅਸੀਂ ਵੇਲੇ ਕੰਮ ਕਰ ਰਹੇ ਆ।
ਤੇ ਤੂੰ
ਕਾਹਦਾ ਕੰਮ ਕਰ ਰਹੇ ਨੇ ਜੀ
ਅਸੀਂ ਕਾਹਦਾ ਕੰਮ ਕਰ ਰਹੇ ਆ, ਮੈਨੂੰ ਇਹ ਦੱਸੋ ਪਹਿਲਾਂ ਤਾਂ।
ਕੰਮ ਬਹੁਤ ਹੈ।
ਬਾਬੇ? ਅਸੀਂ ਸੜਕਾਂ ਚੈੱਕ ਕਰਦੇ, ਕਈ ਬੈਠਦੀ ਤਾਂ ਨਹੀਂ ਹੈਗੀ ਥੱਲੇ ਨੂੰ।
ਹਾਂ
ਲੈਵਲ ਉੱਚਾ ਨਹੀਂ ਬਸ ਨਹੀਂ ਹੈਗਾ।
ਹਾਂ, ਲੈਵਲ ਤਾਂ ਚੱਲ ਹੈਗਾ ਹੀ ਇਹਨਾਂ ਦਾ ਉੱਚਾ ਨੀਵਾਂ, ਇਹਦਾ ਸ਼ੁਰੂ ਤੋਂ ਹੀ ਆ।
ਮਾਮਾ, ਜੰਨੀ ਜੇ ਦੇਖਿਆ ਜਾਵੇ ਨਾ ਅਠਵੰਜਾ ਸੱਠ ਕਿਲੋਮੀਟਰ ਜਲੰਧਰ ਆ, ਪਤੰਦਰ ਏਦਾਂ ਏਦਾਂ ਆਪਾਂ ਨਵੇਂ ਸ਼ਹਿਰ ਤੇ ਪੰਜ ਕਿਲੋਮੀਟਰ ਐ ਜਾਈਦਾ ਰੋਜ਼।
ਹੋਰ ਜਦ ਹੁਣ ਗੱਡੀ ਇੱਕ ਸੌ ਚਾਲੀ ਤੇ ਡੇਢ ਸੌ ਤੇ ਜਾਣੀ ਆ, ਆਪ ਪਤਾ ਲੱਗਣਾ ਇੱਕ ਮਿੰਟ ਚ।
ਪਤਾ ਲੱਗਣਾ ਹੀ ਆ।
ਗੱਲ ਇਹ ਵੀ ਸਹੀ ਹੈ, ਇੱਕ ਵਾਰ ਰੇਸ ਟਕਾ ਦਿਓ, ਕਰੂਜ਼ ਲਾ ਦਿਓ, ਆਪਣੇ ਆਪ ਜਾਈ ਜਾਂਦੀ ਆ, ਪਤਾ ਹੀ ਨਹੀਂ।
ਓ ਯਾਰ ਬਾਬੇ, ਸਵਿਫਟ ਚ ਕਰੂਜ਼ ਲਵਾਇਆ ਆ, ਪਰ ਅਸੀਂ ਦੱਸਣਾ ਨਹੀਂ ਕਿਹੜੇ ਮਕੈਨਿਕ ਤੋਂ ਲਵਾਇਆ।
ਸਵਿਫਟ ਚ ਕਰੂਜ਼ ਲਵਾਇਆ, ਇਹ ਤਾਂ ਥੋੜਾ ਸੀਕ੍ਰੇਟ ਆ।
ਹਾਂ,
ਮੈਂ ਤੁਹਾਨੂੰ ਆਪਣੀ ਕਿਸਮਤ ਦਿਖਾਣ ਦਾ ਕਿੰਨੀ ਕਿੱਦਾਂ ਦੀ ਆ ਮੇਰੀ।
ਹਾਂਜੀ, ਅੱਛਾ,
ਆ ਡੱਬੇ ਜਿਹਾ ਡੱਬਾ ਖੋਲ ਕੇ ਦਿਖਾਉਂਗਾ, ਜਿੱਦਾਂ ਨਾ ਜਿੱਦਾਂ ਜਿੱਦਾਂ ਨਾ ਡੱਬਾ ਖਾਲੀ ਆ ਤੇ ਸਾਡੀ ਕਿਸਮਤ ਖਾਲੀ ਆ।
ਡੱਬਾ ਖਾਲੀ ਆ, ਮੈਂ ਮੰਮਾ ਚੱਕਿਆ
ਉਹ ਨਹੀਂ ਚਾ ਕੋਈ ਗੱਲ ਨਹੀਂ, ਕਿਸਮਤ ਚਮਕ ਜੂਗੀ ਬਾਬੇ,
ਡੱਬਾ ਦਾ ਪਿੱਛੋਂ ਚੱਕਾ
ਉਹ ਬਾਬੇ ਅੱਜ ਤਾਂ ਉਹਦਾ ਸਿਰੇ ਹੋਏ ਪਏ ਆ।
ਟੈਨਸ਼ਨ ਲਈ ਦੀ। ਕਿਸਮਤ ਕੁਸਮਤ ਚਮਕ ਜਾਣੀ ਆ, ਟਾਈਮ ਲੱਗਦਾ ਹੁੰਦਾ।
ਹਾਂ,
ਮਹਾਰਾਜ ਦਿੰਦਾ ਸਾਰਿਆਂ ਨੂੰ ਦਿੰਦਾ, ਹੌਲੀ ਹੌਲੀ ਦਿੰਦਾ, ਟਾਈਮ ਨਾਲ ਦਿੰਦਾ, ਪਹਿਲਾਂ ਦਿੰਦਾ, ਲੇਟ ਦਿੰਦਾ, ਪਰ ਦਿੰਦਾ ਸਾਰਿਆਂ ਨੂੰ। ਪਰ
ਡੱਬੇ।
ਉਹ ਹੋਰ ਦਾ ਗੋਲਾ ਹੀ ਆ।
ਗੇਟ ਲੱਗ ਚੁੱਕਾ ਆ। ਚਲ
ਬਾਬਾ ਆ
ਲਓ ਜੀ, ਇਹ ਆ ਗਈ ਬੰਗਿਆਂ ਦੀ ਮੰਡੀ, ਜਾਨਾ ਮੰਡੀ ਜੀ।
ਦੀ ਮੰਡੀ, ਥਾਣਾ ਮੰਡੀ ਥਾਣਾ।
ਤੇ ਸਾਡੀ ਸਫਾਰੀ ਇੱਥੇ ਐ ਨਾ ਜਿੱਦਾਂ ਜਹਾਜ਼ ਵਾਂਗੂ, ਦੇਖਿਓ ਪਿੱਛਿਓਂ ਬੈਠੀ ਹੋਣੀ ਆ, ਮੋਹਰੇ ਵਾਲਾ ਜਹਾਜ਼ ਵਾਂਗੂ ਇਦਾਂ ਉੜਨੇ ਸਾਰ ਨੂੰ ਨਹੀਂ ਇਦਾਂ ਹੁੰਦੀ, ਇਦਾਂ ਉਡਾਰੀ ਭਰਨੀ ਆ,
ਓ ਮਾਈ ਗॉड,
ਉੱਡਣਾ ਜਹਾਜ਼
ਏਦਾਂ ਉੱਡਣਾ ਜਹਾਜ਼ ਖੜਾ ਹੋਣਾ।
ਆ ਖੜੇ ਚਮਕਦੀ ਆ।
ਆਹ ਦੇਖ ਲਾ ਕਿੱਦਾਂ, ਆਹ ਦੇਖ ਲਾ।
ਲੈ ਮਿਲਿਓ ਖਾਦ ਲੱਦੀ ਆ।
ਬਹਿੰਦੀ ਬਹਿੰਦੀ ਜਾਣੀ ਆ, ਉੱਡਦੇ ਉੱਡਦੇ ਲੈ ਜਾਣੀ ਆ।
ਅੱਜ ਹੋ ਗਿਆ ਜੀ, ਥੱਕ ਗਏ। ਚਲੋ ਸਾਡਾ ਬਲੌਗ ਦੇਖਣ ਸਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ, ਤੇ ਆਪਾਂ ਮਿਲਦੇ ਆਂ ਫੇਰ ਤੁਹਾਨੂੰ।
ਧੰਨਵਾਦ, ਇੰਨਾ ਪਿਆਰ ਦਿੰਦੇ ਆ ਤੁਸੀਂ।
ਹੁਣ ਅਸੀਂ ਵੀ ਚੱਲ ਜਾਣਾ ਘਰ, ਸੌ ਜਾਣਾ।
ਜੈ
ਹਾਂ,
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਰ ਦਿਓ,
ਆ
ਹਾਂ
ਸ਼ੇਅਰ ਕਮੈਂਟ ਕਰਕੇ ਸਾਨੂੰ ਦੱਸ ਦਿਆ ਕਰੋ
ਸਬਸਕ੍ਰਾਈਬ ਜ਼ਰੂਰ ਕਰ ਦਿਓ ਸਾਡੇ ਵੱਲੋਂ। ਇੱਕ ਨਾ
ਨਾ
ਕਿੱਦਾਂ ਲੱਗ ਰਹੇ ਸਾਡੇ ਬਲੌਗ।
ਘੰਟੀ ਵਾਲਾ ਵੀ ਏਦਾਂ ਟੰਨ ਵਜਾ ਦੇਣੀ ਆ ਇੱਕ ਵਾਰ।
ਓਕੇ
ਨਹੀਂ, ਉਹ ਸਬਸਕ੍ਰਾਈਬਰ ਕਹੇ ਦੁਬਾਰਾ, ਸਬਸਕ੍ਰਾਈਬਰ
ਹਾਂ, ਸਬਸਕ੍ਰਾਈਬ, ਹਾਂ
ਵਾ ਓਕੇ ਜੀ, thank you.
ਬਸ ਇਹੀ ਕਰਨਾ, ਪਰ ਸਭ ਕਰਨਾ, ਸਬਸਕ੍ਰਾਈਬ ਨਹੀਂ ਕਰਨਾ।
ਬਸ
ਸਬਸਕ੍ਰਾਈਬ ਨਹੀਂ ਕਰਾਣਾ।
ਹਾਂ, okay, done, Shoot done.
ਓਕੇ ਜੀ, bye bye.